ਆ ਲੋ ਚੱਕੋ ਭਾਜੀ ਸੱਠ ਰੁਪਏ ਦਾ ਸੂਟ।
ਆਹ ਦੇਖੋ ਜੀ, ਪੂਰੇ ਇੰਡੀਆ ਦਾ ਸਭ ਤੋਂ ਸਸਤਾ ਸੂਟ ਸਿਰਫ ਸੱਠ ਰੁਪਏ ਤੋਂ ਸੂਟ।
ਆ ਲੋ ਭਾਜੀ ਪਚਾਨਵੇਂ ਲੈ ਐ ਲੋ ਭਾਜੀ, ਛੇ ਛੇ ਸੌ ਰੁਪਏ ਦੇ ਸੂਟ ਹੈਗੇ ਭਾਜੀ, ਛੇ ਛੇ ਸੌ ਰੁਪਏ ਦੇ। ਆ ਲੋ ਚੱਕੋ ਭਾਜੀ, ਪਚਾਨਵੇਂ ਰੁਪਏ ਦਾ ਸੂਟ। ਚੈਲੰਜ ਭਾਜੀ, ਸਕਰੀਨਸ਼ਾਟ ਲੈ ਕੇ ਆ ਜਾਓ।
ਇਹ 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 ਵੀਡੀਓ ਵਾਇਰਲ ਹੋਣੀ ਆ।
ਪਚਾਨਵੇਂ ਰੁਪਏ ਦਾ ਕੋਈ ਸੂਟ ਦੇ ਦੇ, ਕੱਪੜਾ ਫ੍ਰੀ ਦੇ ਦਿਆਂਗਾ। ਲੈ ਚੱਕੋ।
ਅੱਛਾ, ਫੇ ਇਦਾਂ ਦੀ ਸ਼ਰਤ ਨਹੀਂ ਵੀ ਇੱਕ ਜਾਂ ਦੋ ਸੂਟ ਜਿੰਨਾ ਮਰਜ਼ੀ।
ਐ ਲੋ ਭਾਜੀ, ਭਾਵੇਂ ਇੱਕ ਲਾ ਦੇ, ਹਜ਼ਾਰ ਹਜ਼ਾਰ ਸੂਟ ਲੈ ਲਿਓ, ਹਜ਼ਾਰ ਹਜ਼ਾਰ, ਬੰਡਲ ਦੇ ਬੰਡਲ, ਥੋਕ ਦੇ ਥੋਕ। ਐ ਲੋ ਪਚਾਨਵੇਂ ਰੁਪਏ ਦਾ ਸੂਟ, ਕੋਈ ਮਾਈ ਦਾ ਲਾਲ ਦੇ ਦੇ, ਚੈਲੰਜ ਹੈ। ਪਚਾਨਵੇਂ ਰੁਪਏ ਦਾ ਕੱਪੜਾ ਬਣੇ ਨਾ ਬਣੇ ਤੁਹਾਡਾ।
ਹੂੰ
ਪਚਾਨਵੇਂ ਰੁਪਏ ਦਾ ਸੂਟ ਲੈ ਲਓ, ਸੂਟ ਨਾ ਬਣਿਆ ਦਸ ਲੱਖ ਰੁਪਏ ਇਨਾਮ, ਦਸ ਲੱਖ ਰੁਪਏ ਇਨਾਮ।
ਦਸ ਲੱਖ ਦਾ ਇਨਾਮ।
ਜੇ ਕੋਈ ਕਹਿ ਦੇਗਾ ਪਚਾਨਵੇਂ ਰੁਪਏ ਮੇਰਾ ਸੂਟ ਨਾ ਬਣਿਆ, ਹੋਰ ਦੱਸੋ।
ਦੇਖੋ ਜੀ, ਸਰਦਾਰ ਜੀ ਦਾ ਵੱਡਾ ਚੈਲੰਜ, ਸੂਟ ਪਚਾਨਵੇਂ ਰੁਪਏ ਦਾ, ਇਨਾਮ ਦਸ ਲੱਖ ਦਾ। ਆਜੋ ਤੇ ਜਿੱਤ ਲਓ।
ਨਾ ਤਾਂ ਦੇਣੇ ਪੱਚੀ ਸੌ, ਨਾ ਦੇਣੇ ਹਜ਼ਾਰ, ਤੁਹਾਨੂੰ ਮਿਲਣਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਹਾਂਜੀ ਬਾਈ ਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਦੁਪੱਟਾ ਨਾਲ।
ਸਾਢੇ ਤਿੰਨ ਸੌ ਦਾ ਚੈਲੰਜ ਹੈ ਭਾਜੀ, ਕੋਈ ਦੇ ਦੇਗਾ ਦੁਪੱਟਾ ਨਾਲ ਸਾਢੇ ਤਿੰਨ ਸੌ ਰੁਪਏ ਦਾ। ਲੋ ਚੱਕੋ ਭਾਜੀ। ਆਹ ਦੇਖੋ ਭਾਜੀ, ਜੈਪੁਰੀ ਸੂਟ ਬਾਰਾਂ ਸੌ ਤੇਰਾਂ ਸੌ ਰੁਪਏ ਦਾ ਵਿਕਣ ਵਾਲਾ ਜੈਪੁਰੀ ਸੂਟ ਤਿੰਨ ਸੌ ਨੱਬੇ ਰੁਪਏ ਦਾ।
ਹੂੰ ਕੱਪੜਾ ਖਰੀਦੋ।
ਇੱਕ ਲੱਖ ਦਾ ਕੱਪੜਾ ਖਰੀਦੋ, ਨਾਲੇ ਐਲਸੀਡੀ ਲੋ ਫ੍ਰੀ।
ਲਓ ਆਹ ਦੇਖੋ ਜੀ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਰੀਸੇਲ ਨੂੰ, ਇੱਕ ਲੱਖ ਰੁਪਏ ਦਾ ਕੱਪੜਾ ਲੈ ਜਾਓ, ਅਠਾਰਾਂ ਹਜ਼ਾਰ ਰੁਪਏ ਦੀ ਸਮਾਰਟ ਬੱਤੀ ਇੰਚ ਐਲ ਈ ਡੀ ਫ੍ਰੀ, ਬਿਲਕੁਲ ਫ੍ਰੀ।
ਚੈਲੰਜ ਹੈ ਚੈਲੰਜ।
ਛੇ ਸੌ ਪੰਜਾਹ ਦਾ ਲਹਿੰਗਾ ਉਹ ਤੁਹਾਡਾ,
ਛੇ ਸੌ ਪੰਜਾਹ ਦਾ ਲਹਿੰਗਾ, ਦੁਪੱਟਾ ਵੀ ਭਾਰੀ, ਚੋਲੀ ਵੀ ਭਾਰੀ। ਆ ਚੱਕੋ ਸਾਢੇ ਅੱਠ ਸੌ ਰੁਪਏ ਦਾ ਲਹਿੰਗਾ, ਅੱਠ ਸੌ ਪੰਜਾਹ ਦਾ ਲਹਿੰਗਾ।
ਅੱਠ ਸੌ ਪੰਜਾਹ ਦਾ ਲਹਿੰਗਾ। ਲਓ, ਡੇਢ ਡੇਢ ਲੱਖ ਵਾਲੇ ਲਹਿੰਗੇ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਚ ਕਰਤੇ ਸਰਦਾਰ ਜੀ ਨੇ।
ਘੇਰੇ ਦੇਖੋ ਘੇਰੇ ਐਡੇ।
ਘੇਰੇ ਵੀ ਖੁੱਲੇ ਡੁੱਲੇ ਹੋਏ, ਡਿਜ਼ਾਈਨ ਵੀ, ਕਢਾਈਆਂ ਉੱਤੇ ਕੰਮ ਦੇਖੋ, ਨੇੜੇ ਕਰਕੇ ਦਿਖਾਓ, ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਜਾਂਦੀਆਂ।
ਆ ਲੋ, ਕਟਰੀਨਾ ਕੈਫ ਨੇ ਪਾਇਆ ਸੀ ਲਹਿੰਗਾ, ਕਟਰੀਨਾ ਕੈਫ ਨੇ। ਘੇਰਾ ਦੇਖੋ ਘੇਰਾ। ਆਹ ਦੇਖੋ ਭਾਜੀ, ਡਬਲ ਦੁਪੱਟਾ, ਰੇਟ ਐਸੇ ਦੇ ਦਾਂਗੇ ਪੂਰੇ ਅੰਬਾਲਾ 'ਚ ਨਹੀਂ ਮਿਲਣਾ ਕਟਰੀਨਾ ਕੈਫ ਵਾਲਾ। ਦੁਪੱਟਾ ਦੇਖੋ ਭਾਜੀ, ਕਿੰਨਾ ਲਾਜਵਾਬ ਦੁਪੱਟਾ ਆਣੇ ਵਾਲਾ। ਦੇਖੋ ਭਾਜੀ, ਦੋ ਦੋ ਦੁਪੱਟੇ ਨਾਲ ਆਣਗੇ, ਦੋ ਦੋ ਦੁਪੱਟੇ।
ਦੇਖੋ ਜੀ, ਰਿਐਲਿਟੀ ਦੇ ਵਿੱਚ ਕਹਿ ਰਹੇ ਆ, ਇਹ ਕਟਰੀਨਾ ਕੈਫ ਵਾਲਾ ਲਹਿੰਗਾ, ਭਾਵੇਂ ਗੂਗਲ ਤੇ ਜਾਓ ਇਹਦੀ ਫੋਟੋ ਖਿੱਚ ਲਓ।
ਆਹ ਦੇਖੋ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ, ਸਬਿਆਸਾਚੀ ਦੇ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਲਹਿੰਗਾ, ਕੋਈ ਤਿੰਨ ਹਜ਼ਾਰ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ, ਕੋਈ ਅਠਾਰਾਂ ਸੌ, ਕੋਈ ਸਤਾਰਾਂ ਸੌ, ਕੋਈ ਇੱਕ ਹਜ਼ਾਰ ਰੁਪਏ ਦਾ, ਕੋਈ ਨੌ ਸੌ ਰੁਪਏ ਦਾ, ਕੋਈ ਬਾਰਾਂ ਸੌ ਰੁਪਏ ਦਾ। ਆਹ ਦੇਖੋ ਚੱਕੋ ਪੰਦਰਾਂ ਸੌ ਰੁਪਏ ਦਾ ਲਹਿੰਗਾ।
ਕਹਿੰਦੇ ਦਾਜਬੇਰ ਦੇ ਵਿੱਚ ਸਭ ਤੋਂ ਜ਼ਰੂਰੀ ਮੰਨਿਆ ਜਾਂਦਾ ਰੈੱਡ ਸੂਟ।
ਆਹ ਦੇਖੋ ਭਾਜੀ, ਹੈਵੀ ਤੋਂ ਹੈਵੀ ਸੂਟ ਦੇਖ ਲਓ ਭਾਜੀ, ਅਨਾਰਕਲੀਆਂ ਦੇਖ ਲਓ, ਹੈਵੀ ਤੋਂ ਹੈਵੀ designer suits ਦੇਖ ਲਓ ਭਾਜੀ, ਇੱਕ ਤੋਂ ਇੱਕ ਸੂਟ, ਹੈਵੀ ਤੋਂ ਹੈਵੀ ਸੂਟ, ਛੇ ਛੇ ਹਜ਼ਾਰ ਵਾਲਾ, ਸੱਤ ਸੱਤ ਹਜ਼ਾਰ ਵਾਲਾ ਸੂਟ ਇੱਥੇ ਦਾ ਭਾਜੀ ਕੁਛ ਹੀ ਬਾਰਾਂ ਸੌ, ਤੇਰਾਂ ਸੌ, ਬਾਰਾਂ ਸੌ, ਪੰਦਰਾਂ ਸੌ ਐਦਾਂ ਦੇ ਸੂਟ ਤੁਹਾਨੂੰ ਮਿਲ ਜਾਣਗੇ, ਜੋ ਪੂਰੇ ਅੰਬਾਲੇ ਸ਼ਹਿਰ ਦੇ ਅੰਦਰ ਨਹੀਂ ਮਿਲਣੇ ਭਾਜੀ, ਅੰਬਾਲੇ ਸ਼ਹਿਰ।
ਲਓ,
ਭਾਜੀ ਸ਼ਿਪਿੰਗ ਫ੍ਰੀ ਰਹੇਗੀ, ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਆਰਡਰ ਕਰੇਗਾ ਉਹਦੇ ਵਾਸਤੇ ਸ਼ਿਪਿੰਗ ਫ੍ਰੀ ਰਹੇਗੀ ਆਲ ਓਵਰ ਇੰਡੀਆ।
ਸ਼ਿਪਿੰਗ ਵੀ ਫ੍ਰੀ ਹੈਗੀ ਆ।
ਸ਼ਿਪਿੰਗ ਵੀ ਫ੍ਰੀ ਹੈਗੀ ਭਾਜੀ, ਸ਼ਿਪਿੰਗ ਫ੍ਰੀ, ਸਾਰਾ ਖਰਚਾ ਕੋਰੀਅਰ ਦਾ ਜੋ ਖਰਚਾ ਹੋਏਗਾ ਸਾਡਾ ਹੋਏਗਾ। ਹੋਰ ਦੱਸੋ।
ਸਰਦਾਰ ਜੀ ਨੇ ਲਾਤੀਆਂ ਵੱਡੀਆਂ ਆਫਰਾਂ, ਦੁਕਾਨ ਲਟਾਉਣ ਤੇ ਆ ਗਏ ਆ, ਲੁੱਟ ਲਓ ਮੇਲਾ।
ਛੇਤੀ ਆ ਜਾਓ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਟ ਦਾ ਕੱਪੜਾ ਜਿਹਨੇ ਲੈਣਾ, ਪੰਜਾਬ ਤੋਂ ਆ ਜਾਓ, ਹਰਿਆਣੇ ਤੋਂ ਆ ਜਾਓ, ਰਾਜਸਥਾਨ, ਜੰਮੂ, ਜਿੱਥੋਂ ਮਰਜ਼ੀ, ਹਿਮਾਚਲ ਤੋਂ ਆ ਜਾਓ, ਤੁਹਾਡੇ ਲੱਖਾਂ ਰੁਪਏ ਬਚ ਜਾਣੇ ਆ। ਸੋ ਲਓ ਜੀ, ਅੱਜ ਅਸੀਂ ਆ ਗਏ ਆ ਕੱਪੜੇ ਦੇ ਗੜ੍ਹ। ਕਹਿੰਦੇ ਅੰਬਾਲਾ ਸ਼ਹਿਰ ਨੂੰ ਸੂਟਾਂ ਦਾ ਸਮੁੰਦਰ ਕਿਹਾ ਜਾਂਦਾ। ਜੇ ਆਪਾਂ ਇੱਥੋਂ ਦੇ ਦੁਕਾਨਦਾਰਾਂ ਦੀ ਗੱਲ ਕਰ ਲਈਏ, ਇੱਥੋਂ ਦੇ ਹੋਲਸੇਲਰਾਂ ਦੀ ਗੱਲ ਕਰ ਲਈਏ, ਸਭ ਤੋਂ ਵੱਡਾ ਨਾਮ Ekom Collection ਦਾ ਆਉਂਦਾ, ਜਿੱਥੇ ਬਹੁਤ ਸਾਰੇ ਲੋਕਾਂ ਦੇ ਫਾਇਦੇ। ਇੱਕ ਗੱਲ ਇਹਨਾਂ ਦੀ ਬੜੀ ਮਸ਼ਹੂਰ ਆ, ਬਾਜ਼ਾਰ 'ਚ ਜਾਉਂਗੇ ਤਾਂ ਕਹਿੰਦੇ ਇੱਕ ਲੱਖ ਰੁਪਏ ਦਾ ਕੱਪੜਾ, ਇੱਥੇ ਆਉਂਗੇ ਤਾਂ ਸਿਰਫ ਚਾਲੀ ਹਜ਼ਾਰ ਰੁਪਏ 'ਚ ਮਿਲ ਜਾਣਾ। ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਲੈਣਾ ਦਾਜ ਵੇਚ ਦਾ ਕੱਪੜਾ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਫਾਇਦਾ। ਦੂਜਾ ਫਾਇਦਾ ਕੀ ਆ? ਚਾਹੇ ਤੁਸੀਂ ਗੱਡੀ 'ਚ ਆ ਜਾਓ, ਦੁਕਾਨ ਤੇ ਮੋਹਰੇ ਗੱਡੀ ਲੱਗਦੀ ਆ, ਚਾਹੇ ਤੁਸੀਂ ਟ੍ਰੇਨ 'ਚ ਆ ਜਾਓ, ਇੱਥੇ ਅੰਬਾਲਾ ਸਿਟੀ ਦਾ ਰੇਲਵੇ ਸਟੇਸ਼ਨ ਆ, ਤੁਸੀਂ ਟ੍ਰੇਨ 'ਚ ਉਤਰੋ, ਪਹਿਲੀ ਦੁਕਾਨ ਇੱਥੇ ਆ ਜਾਓ।
ਦੇਸੀ ਰੱਖ ਮੁੰਡਾ ਭਾਈ,
ਜੇ ਤੁਸੀਂ ਬੱਸ ਸਟੈਂਡ 'ਚ ਆਉਂਦੇ ਆ ਤਾਂ ਇਸ ਤੋਂ ਲਾਸਟ 'ਚ ਆ ਜਾਓ, ਪਰ ਤੁਸੀਂ ਅੰਬਾਲਾ ਕੈਂਟ ਨਹੀਂ, ਅੰਬਾਲਾ ਸਿਟੀ ਦੇ ਵਿੱਚ ਆਉਣਾ।
ਉਧਰ ਧਿਆਨ ਦੇ, ਉਧਰ ਨਹੀਂ।
ਜੇ ਆਪਾਂ ਆਨਲਾਈਨ ਦੀ ਗੱਲ ਕਰ ਲਈਏ, ਭਾਵੇਂ ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰੋਂ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ। ਆਹ ਚੀਜ਼ਾਂ ਚੈੱਕ ਕਰ ਲਓ ਆਨਲਾਈਨ। ਆਹ ਸ਼ਿਮਲਾ ਜਾ ਰਿਹਾ, ਆਹ ਤੁਸੀਂ ਸੋਲਨ ਚੈੱਕ ਕਰ ਲਓ, ਹਨੂਮਾਨਗੜ੍ਹ, ਸੋਨੀਪਤ, ਜੀਂਦ, ਹੋਲਸੇਲ ਦੇ ਨਾਲ ਨਾਲ। ਆਹ ਦੇਖੋ, ਜਿਹੜੇ ਵੱਡੇ ਵੱਡੇ ਐਕਟਰ ਦੀਆਂ ਮਾਡਲ ਲਹਿੰਗੇ, ਕੋਈ ਪੰਜਾਹ ਹਜ਼ਾਰ, ਕੋਈ ਸੱਠ ਹਜ਼ਾਰ, ਕੋਈ ਪੈਂਹਠ ਹਜ਼ਾਰ, ਸੱਤਰ ਹਜ਼ਾਰ, ਇੱਥੇ ਕਹਿੰਦੇ ਅੱਠ ਦਸ ਹਜ਼ਾਰ ਚ ਮਿਲ ਜਾਂਦੇ ਆ। ਬਾਈ ਜੀ, ਪਹਿਲਾਂ ਤਾਂ ਸਾਨੂੰ ਅਸੀਂ ਲਾਂਭਾ ਦੇਣਾ ਆ, ਦਸ ਦਿਨ ਹੋ ਗਏ ਆ ਤੁਹਾਡੇ ਤੋਂ ਟਾਈਮ ਮੰਗਦਿਆਂ ਨੂੰ, ਬਈ ਸਾਨੂੰ ਟਾਈਮ ਦੇ ਦਿਓ।
ਹਾਂਜੀ ਹਾਂਜੀ ਭਾਜੀ।
ਲੋਕਾਂ ਦੀ ਡਿਮਾਂਡ ਸੀ, ਕਹਿੰਦੇ Ekom Collection ਤੇ ਜ਼ਰੂਰ ਜਾਓ, ਟਾਈਮ ਹੀ ਨਹੀਂ ਤੁਸੀਂ ਦਿੰਦੇ ਸਾਨੂੰ।
ਭਾਜੀ ਟਾਈਮ ਕਿ ਤੁਸੀਂ ਤਾਂ ਅਚਾਨਕ ਆ ਗਏ, ਮੈਂ ਤਾਂ ਤਿਆਰ ਵੀ ਨਹੀਂ ਹੈਗਾ, ਪੱਗ ਵੀ ਨਹੀਂ ਬੰਨੀ ਅੱਜ, ਫਿਰ ਕਦੀ ਬਣਾ ਲਿਓ, ਹੱਥ ਜੋੜ ਕੇ ਬੇਨਤੀ ਹੈ।
ਨਾ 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 ਨਾ, ਆ ਜਜ਼ਬਾਤਾਂ ਨਾਲ ਨਹੀਂ ਖੇਡਣਾ ਲੋਕਾਂ ਦੇ ਨਾਲ। ਹੁਣ ਤੁਸੀਂ ਇੱਧਰ ਆ ਜਾਓ, ਜਾਣ ਦੇਣਾ ਨਹੀਂ। ਇਹ ਕੰਮ ਤੁਸੀਂ ਕਰ ਰਹੇ ਹੋ। ਮੈਨੂੰ ਇਹ ਦੱਸੋ ਬਾਈ ਜੀ, ਹਰਿਆਣੇ 'ਚ ਬੈਠੇ ਹੋ, ਹਿਮਾਚਲ, ਸ਼ਿਮਲਾ, ਹਨੂਮਾਨਗੜ੍ਹ, ਰਾਜਸਥਾਨ
ਭਾਜੀ ਆਹ ਦੇਖੋ, ਆਹ ਬਿਲਟੀ ਹੈ ਸਾਰੀ, ਇਹ ਤਾਂ ਪੰਜ ਨਗ ਹੈ, ਪੰਜ ਨਗ ਆਲਰੇਡੀ ਪਹਿਲੇ ਚਲੇ ਗਏ ਆ। ਦੇਹਰਾਦੂਨ ਦਾ ਦੇਖੋ ਭਾਜੀ, ਇਹ ਦੇਹਰਾਦੂਨ, ਆਹ ਦੇਖੋ ਭਾਜੀ ਸ਼ਿਮਲਾ, ਆਹ ਦੇਖੋ ਭਾਜੀ ਹਿਸਾਰ, ਰੋਹਤਕ, ਇਹ ਦੇਖੋ ਭਾਜੀ ਸਾਰੇ ਸਾਰੇ ਪਾਰਸਲ ਪਾਰਸਲ ਦੇ ਪਾਰਸਲ ਜਾਂਦੇ ਆ।
ਜੀ।
ਇਹ ਕੁਆਂਟੀਟੀ ਮਾਲ ਆਂਦਾ, ਇਹ ਚਾਰ ਪੰਜ ਵਜੇ ਸ਼ਾਮ ਨੂੰ ਵੱਜ ਗਏ, ਸਵੇਰੇ ਆਂਦੇ ਇੱਥੇ ਘੱਟੋ ਘੱਟ ਚਾਰ ਸੌ ਪਾਰਸਲ ਸੀ ਭਾਜੀ, ਪਾਰਸਲ ਦੇ ਪਾਰਸਲ ਜਾਂਦੇ ਆ। ਰੇਟ ਨਹੀਂ ਦਿਖਾਵਾਂਗਾ, ਚੀਜ਼ਾਂ ਵੀ ਦਿਖਾਵਾਂਗਾ
ਬਾਈ ਜੀ, ਹੋਲਸੇਲਰਾਂ ਨਾਲੋਂ ਵੀ ਸਸਤੇ, ਫੈਕਟਰੀ ਦੇ ਰੇਟਾਂ ਦੇ, ਇਹ ਕਿੱਦਾਂ?
ਭਾਜੀ। ਭਾਜੀ ਤੁਸੀਂ ਮੈਂ ਕਹਿੰਦਾ ਰੇਟ ਦੇਖੋ, ਇੱਥੇ ਸੱਠ ਰੁਪਏ ਦਾ ਸੂਟ ਦੇਣ ਲੱਗੇ, ਸੱਠ ਰੁਪਏ ਦਾ ਸੂਟ।
ਬਾਈ ਜੀ, ਆਹ ਹੱਥ ਜੋੜੇ, ਮਜ਼ਾਕ ਨਹੀਂ ਕਰਦਾ ਮੈਂ, ਸੀਰੀਅਸ ਆ। ਸੱਠ ਰੁਪਏ ਦਾ ਰੁਮਾਲ ਨਹੀਂ ਉਹਦਾ ਬਾਜ਼ਾਰ 'ਚ, ਤੁਸੀਂ ਸੱਠ ਰੁਪਏ ਦਾ ਸੂਟ ਕਹਿ ਰਹੇ ਹੋ।
ਉਹ ਭਾਜੀ ਭਾਜੀ ਸੱਠ ਰੁਪਏ ਦਾ ਸੂਟ ਦੇ ਦਿਆਂਗੇ, ਕੋਈ ਦੇ ਦੇ। ਹਲੋ ਭਾਜੀ ਸਾਢੇ ਤਿੰਨ ਸੌ ਦੇ ਦਸ ਸੂਟ ਚੱਕੋ, ਜਿੰਨਾ ਮਰਜ਼ੀ ਮਾਲ ਚੱਕੋ ਭਾਜੀ। ਹਲੋ ਆਹ ਲੋ ਭਾਜੀ, ਆਹ ਲੋ ਚੱਕੋ ਭਾਜੀ ਸੱਠ ਰੁਪਏ ਦਾ ਸੂਟ।
ਆ ਲਓ, ਆਹ ਦੇਖੋ ਜੀ, ਪੂਰੇ ਇੰਡੀਆ ਦਾ ਸਭ ਤੋਂ ਸਸਤਾ ਸੂਟ ਸਿਰਫ ਸੱਠ ਰੁਪਏ ਤੋਂ ਸੂਟ।
ਆਹ ਲੋ ਭਾਜੀ ਪਚਾਨਵੇਂ ਲੈ ਲਿਆ। ਇਹ ਲੋ ਭਾਜੀ ਛੇ ਛੇ ਸੌ ਰੁਪਏ ਦੇ ਸੂਟ ਹੈਗੇ ਭਾਜੀ, ਛੇ ਛੇ ਸੌ ਰੁਪਏ ਦੇ। ਆਹ ਲੋ ਚੱਕੋ ਭਾਜੀ ਪਚਾਨਵੇਂ ਰੁਪਏ ਦਾ ਸੂਟ, ਪੂਰਾ ਅੰਬਾਲਾ ਘੁੰਮ ਲਿਓ, ਕੋਈ ਦੇ ਦੇ ਪਚਾਨਵੇਂ ਰੁਪਏ ਦਾ ਸੂਟ। ਆ ਦੇਖੋ ਭਾਜੀ, ਠੀਕ ਹੈ ਕਿ ਠੀਕ, ਚੈਲੰਜ ਹੈ ਚੈਲੰਜ ਭਾਜੀ, ਸਕਰੀਨਸ਼ਾਟ ਲੈ ਕੇ ਆ ਜਾਓ, ਪਚਾਨਵੇਂ ਰੁਪਏ ਦਾ ਕੋਈ ਸੂਟ ਦੇ ਦੇ, ਕੱਪੜਾ ਫ੍ਰੀ ਦੇ ਦਿਆਂਗਾ, ਲੈ ਚੱਕੋ।
ਬਾਈ ਜੀ, ਠੀਕ ਹੋ ਤੁਸੀਂ? ਵੀਡੀਓ ਬਣਦੀ ਹੈ, ਇਹ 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 ਵੀਡੀਓ ਵਾਇਰਲ ਹੋਣੀ ਆ। ਅੱਛਾ, ਫੇਰ ਐਦਾਂ ਦੀ ਸ਼ਰਤ ਨਹੀਂ ਵੀ ਇੱਕ ਜਾਂ ਦੋ ਸੂਟ, ਜਿੰਨਾ ਮਰਜ਼ੀ।
ਇਹ ਲੋ ਭਾਜੀ, ਭਾਵੇਂ ਇੱਕ ਲਾ ਦੇ ਹਜ਼ਾਰ ਹਜ਼ਾਰ ਸੂਟ ਲੈ ਲਿਓ, ਹਜ਼ਾਰ ਹਜ਼ਾਰ ਬੰਡਲ ਦੇ ਬੰਡਲ, ਥੋਕ ਦੇ ਥੋਕ। ਇਹ ਲੋ ਪਚਾਨਵੇਂ ਰੁਪਏ ਦਾ ਸੂਟ, ਕੋਈ ਮਾਈ ਦਾ ਲਾਲ ਦੇ ਦੇ, ਚੈਲੰਜ ਹੈ, ਪਚਾਨਵੇਂ ਰੁਪਏ ਦਾ ਸੂਟ।
ਦੇਖੋ ਬਈ, ਕੋਈ ਦਿੰਦਾ ਤਿੰਨ ਸੌ ਦਾ, ਕੋਈ ਦਿੰਦਾ ਚਾਰ ਸੌ ਦਾ, ਪਰ ਪਚਾਨਵੇਂ ਰੁਪਏ ਦਾ ਸੂਟ, ਪੂਰਾ ਕੱਟ ਪੂਰੀ।
ਪੂਰੀ ਕੱਟ, ਕਪੜਾ ਨਾ ਬਣੇ ਪੇਮੈਂਟ ਵਾਪਸ। ਸੱਠ ਰੁਪਏ ਦਾ ਸੂਟ ਹੈ, ਇਹਦੀ ਕੋਈ ਗਰੰਟੀ ਨਹੀਂ ਕਪੜਾ ਬਣੇ ਨਾ ਬਣੇ।
ਹੂੰ
ਇੱਥੇ ਜੋ ਬੋਲਿਆ ਜਾਏਗਾ ਸੱਚ ਬੋਲਿਆ ਜਾਏਗਾ, ਝੂਠ ਤੇ ਕੋਈ ਦੁਕਾਨਦਾਰੀ ਨਹੀਂ।
ਹੂੰ
ਸੱਠ ਰੁਪਏ ਦਾ ਸੂਟ ਦਾਂਗਾ, ਮੈਂ ਨਹੀਂ ਕਹਿੰਦਾ ਕਿ ਕਪੜਾ ਬਣੇਗਾ, ਕਪੜਾ ਬਣੇ ਨਾ ਬਣੇ ਤੁਹਾਡਾ।
ਹੂੰ
ਪਚਾਨਵੇਂ ਰੁਪਏ ਦਾ ਸੂਟ ਲੈ ਲਓ, ਸੂਟ ਨਾ ਬਣਿਆ ਦਸ ਲੱਖ ਰੁਪਏ ਇਨਾਮ।
ਦਸ ਲੱਖ ਦਾ ਇਨਾਮ।
ਦਸ ਲੱਖ ਰੁਪਏ ਇਨਾਮ, ਜੇ ਕੋਈ ਕਹਿ ਰਿਹਾ ਪਚਾਨਵੇਂ ਰੁਪਏ ਮੇਰਾ ਸੂਟ ਨਾ ਬਣਿਆ, ਹੋਰ ਦੱਸੋ।
ਦੇਖੋ ਜੀ, ਸਰਦਾਰ ਜੀ ਦਾ ਵੱਡਾ ਚੈਲੰਜ, ਸੂਟ ਪਚਾਨਵੇਂ ਰੁਪਏ ਦਾ, ਇਨਾਮ ਦਸ ਲੱਖ ਦਾ। ਆਜੋ ਤੇ ਜਿੱਤ ਲਓ। ਮਤਲਬ ਹੋਰ ਵੀ ਵੈਰਾਈਟੀਆਂ। ਬਾਈ ਜੀ, ਮੈਨੂੰ ਵਿਆਹ ਸ਼ਾਦੀਆਂ ਵਾਲਾ ਕੱਪੜਾ ਦਿਖਾਓ, ਜਿਨ੍ਹਾਂ ਨੇ ਨਵਾਂ ਕੰਮ ਕਰਨਾ, ਰੀਸੇਲਰ ਆ।
ਭਾਜੀ ਵਿਆਹ ਛੱਡਿਆ ਛੋੜੋ, ਇਹ ਇੰਸਟਾਗ੍ਰਾਮ ਤੇ ਦੋ ਦੋ ਚਾਰ ਚਾਰ ਛੇ ਛੇ ਹਜ਼ਾਰ ਵਾਲੇ ਸੂਟ, ਇੰਸਟਾਗ੍ਰਾਮ ਤੇ ਵਿਕਣ ਵਾਲੇ ਸੂਟ ਕੁਛ ਹੀ ਚੰਦ ਰੁਪਏ ਚ ਮਿਲ ਜਾਣਗੇ, ਚੰਦ ਰੁਪਿਆਂ 'ਚ ਸੂਟ ਦੇ ਦਾਂਗੇ ਐਸੇ।
ਹੂੰ
ਪੂਰੇ ਅੰਬਾਲਾ ਘੁੰਮ ਲਿਆ। ਦੇਖੋ ਲਾਮਾ ਫੇਰੇ ਵਾਲੇ, ਦਾਜਬਰੀ ਵਾਲੇ ਸੂਟ ਇਹ ਦੇਖੋ ਭਾਜੀ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ, ਕੋਈ ਦੋ ਹਜ਼ਾਰ ਦਾ, ਕੋਈ ਪੱਚੀ ਸੌ ਰੁਪਏ ਦਾ।
ਹੂੰ
ਇੱਥੇ ਸਿਰਫ ਨਾ ਤਾਂ ਦੇਣੇ ਪੱਚੀ ਸੌ, ਨਾ ਦੇਣੇ ਹਜ਼ਾਰ, ਤੁਹਾਨੂੰ ਮਿਲਣਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਹਾਂਜੀ ਬਾਈ ਜੀ, ਸਾਢੇ ਤਿੰਨ ਸੌ ਰੁਪਏ ਸੂਟ ਦੁਪੱਟਾ ਨਾਲ।
ਸਾਢੇ ਤਿੰਨ ਸੌ ਦਾ ਚੈਲੰਜ ਆ ਭਾਜੀ, ਕੋਈ ਦੇ ਦੇਗਾ ਦੁਪੱਟਾ ਨਾਲ ਸਾਢੇ ਤਿੰਨ ਸੌ ਰੁਪਏ ਦਾ। ਲੋ ਚੱਕੋ ਭਾਜੀ, ਚੈਲੰਜ ਆ, ਕੋਈ ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇ ਦੇ ਭਾਜੀ। ਆਹ ਦੇਖੋ
ਲਓ ਲਓ ਵੀ, ਕਹਿੰਦੇ ਨਾ ਇੱਕ ਹਜ਼ਾਰ ਲੈਣਾ, ਨਾ ਅੱਠ ਸੌ ਲੈਣਾ, ਨਾ ਲੈਣਾ ਬਾਰਾਂ ਸੌ, ਤਿੰਨ ਸੌ ਪੰਜਾਹ ਰੁਪਏ ਦਾ ਸੂਟ, ਮਤਲਬ ਸੱਤ ਸੌ ਦੇ ਦੋ ਸੂਟ ਲੈ ਜਾਓ ਤੁਸੀਂ।
ਭਾਜੀ, ਇਹ ਨਹੀਂ ਹੈਗਾ ਕਿ ਕੋਈ ਕਹਿੰਦਾ ਮਾਲ ਖਤਮ ਹੋ ਗਿਆ, ਇੱਕ ਨਾਲ ਦੇ ਹਜ਼ਾਰ ਹਜ਼ਾਰ ਸੂਟ ਲੈ ਲਿਓ, ਜਿੰਨੇ ਮਰਜ਼ੀ ਚੱਕੋ, ਸਾਢੇ ਤਿੰਨ ਸੌ ਰੁਪਏ। ਆ ਲਓ, ਇੱਕ ਇੱਕ ਨਾਲ ਦੇ ਹਜ਼ਾਰ ਹਜ਼ਾਰ ਸੂਟ, ਪੰਜ ਪੰਜ ਸੌ ਸੂਟ, ਬੰਡਲ ਦੇ ਬੰਡਲ ਚੱਕੋ ਭਾਜੀ, ਸਾਢੇ ਤਿੰਨ ਸੌ ਰੁਪਏ। ਕੋਈ ਚੈਲੰਜ ਆ, ਕੋਈ ਨਾ ਦੇ ਦੇ। ਦੇਖੋ ਚੈਲੰਜ ਦੇ ਨਾਲ
ਸੋ ਲਓ ਜੀ, ਅੱਜ ਦੀ ਵੀਡੀਓ ਖਾਸ ਤੌਰ ਤੇ ਦਿੱਲੀ ਵਾਲਿਆਂ ਲਈ, ਹਰਿਆਣਾ, ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ, ਪੰਜਾਬ, ਸਾਰਿਆਂ ਦੇ ਫਾਇਦੇ ਕਰਨੇ ਆ।
ਉੱਪਰ ਮੀਨ ਕਰ। ਆਹ ਦੇਖੋ ਭਾਜੀ, ਜੈਪੁਰੀ ਸੂਟ ਬਾਰਾਂ ਸੌ ਤੇਰਾਂ ਸੌ ਰੁਪਏ ਦਾ ਵਿਕਣ ਵਾਲਾ ਜੈਪੁਰੀ ਸੂਟ ਤਿੰਨ ਸੌ ਨੱਬੇ ਰੁਪਏ ਦਾ, ਤਿੰਨ ਸੌ ਨੱਬੇ ਰੁਪਏ ਦਾ ਕੋਈ ਦੇ ਦੇ ਚੈਲੰਜ।
ਹੂੰ
ਵੀ ਕੱਟ ਗਲੇ ਦੇ ਨਾਲ ਦੁਪੱਟਾ ਔਰਗੰਜਾ ਦਾ ਤੇਰਾਂ ਸੌ ਰੁਪਏ ਦਾ ਇੰਸਟਾਗ੍ਰਾਮ ਤੇ ਵਿਕ ਰਿਹਾ ਤੇਰਾਂ ਸੌ ਰੁਪਏ ਦਾ।
ਭਾਜੀ, ਦਊਂਗੇ ਵੀ ਉਦਾਂ?
ਭਾਜੀ ਤਿੰਨ ਸੌ ਨੱਬੇ ਦਾ ਸਕਰੀਨਸ਼ਾਟ ਲੈ ਲਿਓ, ਫੋਟੋ ਖਿੱਚ ਲਿਓ, ਫੂਡ ਦੀ ਫੋਟੋ ਖਿੱਚ ਲਓ, ਸਕਰੀਨਸ਼ਾਟ ਲਓ। ਤਿੰਨ ਸੌ ਨੱਬੇ ਰੁਪਏ ਦਾ, ਤਿੰਨ ਸੌ ਚੁਰਾਨਵੇਂ ਵੀ ਨਹੀਂ ਲੱਗਣਾ, ਤਿੰਨ ਸੌ ਨੱਬੇ ਦਾ ਨੱਬੇ ਹੀ ਲੱਗੂ।
ਅੱਜ ਦਾ ਤੁਸੀਂ ਲੁਧਿਆਣੇ ਵਾਲੇ ਵੱਡੇ ਵੱਡੇ ਹੋਲਸੇਲਰ ਹਿਲਾ ਕੇ ਰੱਖਤੇ।
ਭਾਜੀ ਕੈਮਰਿਕ ਪਿਓਰ ਦੁਪੱਟਾ, ਚੈਲੰਜ ਆ, ਕੋਈ ਦੇ ਦੇ ਦਸ ਲੱਖ ਰੁਪਏ ਇਨਾਮ, ਅਗਰ ਕੋਈ ਸਾਬਿਤ ਕਰ ਦੇ ਪਿਓਰ ਦੀ ਚੁੰਨੀ ਨਾ ਹੋਈ।
ਹੂੰ
ਸਾਢੇ ਤਿੰਨ ਸੌ ਰੁਪਏ ਦਾ ਚੁੰਨੀ ਪਿਓਰ ਦੀ ਦੁਪੱਟਾ ਨਾਲ, ਕੈਮਰਿਕ ਦਾ ਸੂਟ ਸਾਢੇ ਤਿੰਨ ਸੌ ਰੁਪਏ ਦਾ, ਚੁੰਨੀ ਪਿਓਰ ਦੀ ਨਾਲ ਸਾਢੇ ਤਿੰਨ ਸੌ ਰੁਪਏ ਦਾ।
ਹੂੰ ਸੋ ਆਹ ਦੇਖੋ ਵੀ, ਆਹ ਵੀ ਲੈ ਜਾਓ ਤਿੰਨ ਸੌ ਪੰਜਾਹ, ਸੱਤ ਸੌ ਦੇ ਦੋ। ਕਹਿੰਦੇ ਸਰਦਾਰ ਜਸਵੀਰ ਸਿੰਘ ਦੀ ਦੁਕਾਨ ਆ Ekom Collection, ਜਿਹੜਾ ਬਹੁਤ ਵੱਡਾ ਫੇਮਸ ਚਿਹਰਾ ਤੇ ਫਾਇਦੇ ਹੋ ਰਹੇ ਲੋਕਾਂ ਦੇ।
ਭਾਜੀ ਇਹ ਦੇਖੋ ਸੱਤ ਸੌ ਨੱਬੇ ਰੁਪਏ ਦਾ ਸੂਟ ਹੈ, ਸੱਤ ਸੌ ਨੱਬੇ ਰੁਪਏ ਦਾ। ਮੈਂ ਤੁਹਾਨੂੰ ਭਾਜੀ ਵੀਡ ਭਾਜੀ ਦੀ ਵੀਡੀਓ ਦੇ ਨਾਲ ਸੱਤ ਸੌ ਨੱਬੇ ਦਾ ਕੋਈ ਲੈ ਕੇ ਆਇਆ, ਮੈਂ ਤੁਹਾਨੂੰ ਸਾਢੇ ਚਾਰ ਸੌ ਦੇ ਦੋ ਸੂਟ ਦੇ ਦਿਆਂਗਾ। ਆਹ ਚੱਕੋ ਸਾਢੇ ਚਾਰ ਸੌ ਦੇ ਦੋ ਸੂਟ।
ਬਾਈ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਇਹ ਕੱਪੜੇ ਦੀ ਦੁਕਾਨ ਆ, ਸੂਟਾਂ ਦੀ ਦੁਕਾਨ ਆ, ਐਲ ਸੀ ਡੀ ਦਾ ਕੀ ਮਤਲਬ ਇੱਥੇ?
ਭਾਜੀ ਸਭ ਤੋਂ ਵੱਡੀ ਗੱਲ ਐਲ ਸੀ ਡੀ ਦਾ ਹੋਰ ਸੁਣੋ, ਸਿਆ ਤੁਸੀਂ ਲੈ ਜਾਓ ਲੱਖ ਰੁਪਏ ਦੇ ਸੂਟ, ਨਾਲੇ ਦੇਵਾਂਗਾ ਭਾਜੀ ਅਠਾਰਾਂ ਹਜ਼ਾਰ ਰੁਪਏ ਦੀ ਐਲ ਸੀ ਡੀ ਫ੍ਰੀ।
ਬਾਈ ਜੀ, ਇੱਕ ਲੱਖ ਦਾ ਕੱਪੜਾ ਖਰੀਦੋ।
ਇੱਕ ਲੱਖ ਦਾ ਕੱਪੜਾ ਖਰੀਦੋ, ਨਾਲੇ ਐਲ ਸੀ ਡੀ ਲਓ ਫ੍ਰੀ।
ਲਓ ਆਹ ਦੇਖੋ ਜੀ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲ ਨੂੰ ਇੱਕ ਲੱਖ ਰੁਪਏ ਦਾ ਕੱਪੜਾ ਲੈ ਜਾਓ, ਅਠਾਰਾਂ ਹਜ਼ਾਰ ਰੁਪਏ ਦੀ ਸਮਾਰਟ ਬੱਤੀ ਇੰਚ ਐਲ ਈ ਡੀ ਫ੍ਰੀ, ਬਿਲਕੁਲ ਫ੍ਰੀ।
ਚੈਲੰਜ ਹੈ, ਚੈਲੰਜ।
ਇਹ ਤੁਹਾਨੂੰ ਇਦਾਂ ਦੀ ਆਫਰਾਂ ਕਿਸੇ ਨੇ ਦੇਣੀਆਂ ਨਹੀਂ ਜੋ ਦੇ ਰਹੇ ਸਰਦਾਰ ਜੀ।
ਭਾਜੀ ਇਹ ਆਫਰ ਕੋਈ ਵੀ ਨਹੀਂ ਦਿੰਦਾ, ਸਾਰਿਆਂ ਨੂੰ ਆਉਂਦੀ ਹੈ। ਇਹ ਸਾਨੂੰ ਪਿੱਛੋਂ ਕੰਪਨੀ ਦਿੰਦੀ ਹੈ, ਆਪਾਂ ਕੰਪਨੀ ਨੂੰ ਨਾਲ ਹੀ ਦੇ ਦਿੰਦੇ ਆ। ਅਸੀਂ ਪੰਜਾਹ ਲੱਖ ਦਾ ਕੱਪੜਾ ਖਰੀਦੀਏ, ਸਾਨੂੰ ਪੰਜਾਹ ਐਲ ਸੀ ਡੀ ਆਣਗੀਆਂ। ਅਸੀਂ ਵੀਹ ਲੱਖ ਦਾ ਕੱਪੜਾ ਖਰੀਦੀਏ, ਸਾਨੂੰ ਵੀਹ ਆਣਗੀਆਂ। ਪਰ ਅਸੀਂ ਆਪਣੇ ਕੋਲ ਨਹੀਂ ਰੱਖਦੇ, ਅਸੀਂ ਕੀ ਕਹਿੰਦੇ ਆ, ਆਪਾਂ ਗਾਹਕਾਂ ਨੂੰ ਦਿੰਦੇ ਆ, ਗਾਹਕਾਂ ਦਾ ਫਾਇਦਾ ਕਰਾਂਗੇ ਤਾਂ ਹੀ ਗਾਹਕ ਫਾਇਦਾ। ਇਹ ਦੁਪੱਟਾ ਦੁਪੱਟਾ ਹੀ ਖਾਲੀ ਸੱਤ ਸੌ ਰੁਪਏ ਦਾ ਭਾਜੀ, ਸੱਤ ਸੌ ਰੁਪਏ ਦਾ ਦੁਪੱਟਾ ਦੁਪੱਟਾ। ਮੈਂ ਤੁਹਾਨੂੰ ਦੋ ਸੌ ਨੱਬੇ ਰੁਪਏ ਦਾ ਸੂਟ ਦੇ ਦਾਂਗਾ, ਦੋ ਸੌ ਨੱਬੇ ਰੁਪਏ ਦਾ।
ਆਹ ਦੇਖ ਲਓ ਵੀ ਦੁਪੱਟਾ ਵੀ ਸੋਹਣਾ, ਸੂਟ ਵੀ ਸੋਹਣਾ, ਰੇਟ ਕਿੰਨੇ? ਸਿਰਫ ਦੋ ਸੌ ਨੱਬੇ। ਇਸ ਲਈ ਕਹਿੰਦੇ ਆ ਜਾਓ Ekom Collection ਆਉਣਾ ਤੁਸੀਂ, ਅੰਬਾਲਾ ਕੈਂਟ ਨਹੀਂ ਆਉਣਾ, ਅੰਬਾਲਾ ਸਿਟੀ ਆਉਣਾ, ਬਾਜ਼ਾਰ ਦੇ ਵਿੱਚ ਫਾਇਦੇ ਹੋ।
ਆਹ ਦੇਖੋ ਭਾਜੀ, ਜੈਪੁਰੀ ਸੂਟ, ਜਿੱਦਾਂ ਦੇ ਮਰਜ਼ੀ ਕੁਆਂਟੀਟੀ ਲੈ ਲਓ, ਪਿਓਰ ਦੇ ਲੈ ਲਓ, ਅਨਾਰਕਲੀ ਸੂਟ ਲੈ ਲਓ, ਜਿੱਦਾਂ ਦੇ ਮਰਜ਼ੀ ਫੈਂਸੀ ਫੈਂਸੀ ਸੂਟ ਲੈ ਲਓ ਭਾਜੀ। ਪੂਰੇ ਆ ਤਿੰਨ ਮੰਜ਼ਿਲਾ ਸ਼ੋਰੂਮ ਹੈ। ਔਰ ਮੈਂ ਆਪਣੀ ਭੈਣਾਂ ਨੂੰ ਇੱਕ ਰਿਕੁਐਸਟ ਕਰਾਂਗਾ, ਸਾਡੇ ਕੋਲੋਂ ਸੂਟ ਤਾਂ ਛੱਡੋ, ਲਹਿੰਗੇ ਦੀ ਇੰਨੀ ਵੈਰਾਈਟੀ ਹੈ ਨਾ, ਤੁਸੀਂ ਸੱਬੇ ਸਾਚੀ ਵਾਲੇ ਲਹਿੰਗੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਵਾਲੇ ਲਹਿੰਗੇ ਅੱਧੇ ਤੋਂ ਅੱਧੇ ਰੇਟ ਤੇ ਦੇ ਦਿਆਂਗੇ।
ਲਓ, ਨਾਲੇ ਤੁਸੀਂ ਇੱਕ ਨਾਲ ਦੇ ਭਾਵੇਂ ਦੋ ਦੋ ਲੈ ਜਾਓ, ਤਿੰਨ ਤਿੰਨ ਲੈ ਜਾਓ, ਜਿੰਨੇ ਮਰਜ਼ੀ ਵੈਰਾਈਟੀ ਲੈ ਜਾਓ, ਅਨਲਿਮਟਿਡ ਵੈਰਾਈਟੀ ਮਿਲ ਜਾਣੀ ਤੁਹਾਨੂੰ।
ਇਹ ਸਿਰਫ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਸਿਰਫ ਸੈਂਪਲ ਲੱਗੇ ਨੇ।
ਹੂੰ
ਤੁਸੀਂ ਬੋਲੋਗੇ ਇਹਦੇ ਨਾਲ ਦੇ ਭਾਜੀ ਸੌ ਸੂਟ ਦੇ ਦਿਓ, ਸੌ ਦੇ ਦਿਆਂਗੇ।
ਜੀ।
ਤੁਸੀਂ ਬੋਲੋ ਹਜ਼ਾਰ ਸੂਟ ਦੇ ਦਿਓ, ਹਜ਼ਾਰ ਸੂਟ ਦੇ ਦਿਆਂਗੇ। ਇੱਕ ਇੱਕ ਨਾਲ ਦੇ ਕੁਆਂਟੀਟੀ ਸੂਟ ਹੁੰਦੇ ਨੇ ਬਲਕ ਵਿੱਚ, ਕਿਉਂਕਿ ਅਸੀਂ ਮਾਲ ਖੁਦ ਤਿਆਰ ਕਰਦੇ ਹਾਂ ਭਾਜੀ, ਖੁਦ।
ਦੇਖੋ, ਸੂਟ ਸਾਡੇ ਕੋਲ ਸੱਠ ਰੁਪਏ ਤੋਂ ਸ਼ੁਰੂ ਆ। ਖਾਸ ਤੌਰ ਜਿਹੜੇ ਐਨ ਆਰ I ਭੈਣ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਬਾਹਰਲੇ ਮੁਲਕਾਂ ਚੋਂ, ਤੁਹਾਡੇ ਲਈ ਵੀ ਸਾਡੇ ਕੋਲ ਬਹੁਤ ਰਾਇਲ ਰੋਲ ਸੂਟ ਹੈਗੇ ਆ।
ਪਹਿਲੇ ਤਾਂ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਾਂਗੇ ਜਿਹੜੇ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇਟਲੀ ਤੋਂ ਜਿਨ੍ਹਾਂ ਨੇ ਮੈਨੂੰ ਇੱਕ ਇੱਕ ਵਾਰ ਆਰਡਰ ਦੇਣ ਤੇ ਪੰਜਾਹ ਪੰਜਾਹ ਵਾਰ ਆਰਡਰ ਦਿੱਤਾ। ਦਿਲੋਂ ਧੰਨਵਾਦ ਜਿਹੜੇ ਮੇਰੇ ਵੀਡੀਓ ਬਾਹਰ ਪਾਏ ਭੈਣ ਭਰਾ ਮੇਰੇ ਬੈਠ ਕੇ ਦੇਖ ਰਹੇ ਨੇ ਔਰ ਉਹਨਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ, ਦੂਜੀ ਵੀਡੀਓ ਤੇ ਇੰਨਾ ਜ਼ਿਆਦਾ ਪਿਆਰ ਬਖਸ਼ਿਆ, ਇੱਕ ਇੱਕ ਵਾਰ ਆਰਡਰ ਦੇਣ ਤੇ ਉਹਨਾਂ ਨੇ ਮੈਨੂੰ ਪੰਜ ਪੰਜ ਵਾਰ ਆਰਡਰ ਦਿੱਤਾ। ਮੈਂ ਦਿਲੋਂ ਉਹਨਾਂ ਦਾ ਧੰਨਵਾਦ ਕਰਾਂਗੇ, ਖਾਸ ਕਰ ਜਿਹੜੇ ਇਟਲੀ ਵਾਲੇ ਮੈਨੂੰ ਦੇਖ ਰਹੇ ਨੇ ਉਹਨਾਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨਾ ਆਰਡਰ ਦਿੱਤਾ, ਇੰਨਾ ਪਿਆਰ ਬਖਸ਼ਿਆ। ਮੇਰੇ ਤੋਂ ਦਸ ਦਸ ਅੱਠ ਅੱਠ ਲੱਖ ਰੁਪਏ ਦਾ ਮਾਲ ਉਹਨਾਂ ਨੇ ਆਨਲਾਈਨ ਮੰਗਾਇਆ ਔਰ ਰੇਟ ਐਸੇ ਦੇ ਦਾਂਗੇ ਪੂਰੇ ਅੰਬਾਲੇ 'ਚ ਨਹੀਂ ਦੇਵਾਂਗੇ ਭਾਜੀ। ਆ ਦੇਖੋ ਚੈਲੰਜ ਦੇ ਨਾਲ ਹੈ, ਦੇਖੋ ਜੀ,
ਲਓ, ਰੈੱਡ ਸੂਟ ਕਹਿੰਦੇ ਦਾਜਪੁਰ ਦੇ ਵਿੱਚ ਸਭ ਤੋਂ ਜ਼ਰੂਰੀ ਮੰਨਿਆ ਜਾਂਦਾ ਰੈੱਡ ਸੂਟ।
ਆਹ ਦੇਖੋ ਭਾਜੀ, ਹੈਵੀ ਤੋਂ ਹੈਵੀ ਸੂਟ ਦੇਖ ਲਓ ਭਾਜੀ, ਅਨਾਰਕਲੀਆਂ ਦੇਖ ਲਓ, ਹੈਵੀ ਤੋਂ ਹੈਵੀ designer suits ਦੇਖ ਲਓ ਭਾਜੀ, ਇੱਕ ਤੋਂ ਇੱਕ ਸੂਟ, ਹੈਵੀ ਤੋਂ ਹੈਵੀ ਸੂਟ, ਛੇ ਛੇ ਹਜ਼ਾਰ ਵਾਲਾ, ਸੱਤ ਸੱਤ ਹਜ਼ਾਰ ਵਾਲਾ ਸੂਟ ਇੱਥੇ ਦਾ ਭਾਜੀ ਕੁਛ ਹੀ ਬਾਰਾਂ ਸੌ, ਤੇਰਾਂ ਸੌ, ਬਾਰਾਂ ਸੌ, ਪੰਦਰਾਂ ਸੌ ਐਦਾਂ ਦੇ ਸੂਟ ਤੁਹਾਨੂੰ ਮਿਲ ਜਾਣਗੇ ਜੋ ਪੂਰੇ ਅੰਬਾਲੇ ਸ਼ਹਿਰ ਦੇ ਅੰਦਰ ਨਹੀਂ ਮਿਲਣੇ ਭਾਜੀ, ਅੰਬਾਲੇ ਸ਼ਹਿਰ ਤੇ।
ਲਓ, ਬਾਜ਼ਾਰ 'ਚ ਜਾਓਗੇ ਤਾਂ ਪੰਜ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਇੱਥੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਦੇ ਵਿੱਚ ਭਾਰੇ ਭਾਰੇ ਸੂਟ ਤੁਹਾਨੂੰ ਮਿਲ ਜਾਣੇ।
ਆਹ ਦੇਖੋ ਭਾਜੀ
ਇੱਕ ਗੱਲ ਸਰਦਾਰ ਜੀ ਹੋਰ ਕਲੀਅਰ ਕਰ ਦਿਓ, ਕੋਈ ਦਸ ਵੀਹ ਹਜ਼ਾਰ ਦੇ ਕੱਪੜਾ ਲੈਂਦਾ, ਆਨਲਾਈਨ ਸ਼ਾਪਿੰਗ ਕਰਦਾ ਤੇ ਸ਼ਿਪਿੰਗ ਦੀ ਸਰਵਿਸ ਹੈਗੀ ਕੋਈ?
ਭਾਜੀ, ਸ਼ਿਪਿੰਗ ਫ੍ਰੀ ਰਹੇਗੀ। ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਆਰਡਰ ਕਰੇਗਾ ਉਹਦੇ ਵਾਸਤੇ ਸ਼ਿਪਿੰਗ ਫ੍ਰੀ ਰਹੇਗੀ ਆਲ ਓਵਰ ਇੰਡੀਆ।
ਸ਼ਿਪਿੰਗ ਵੀ ਫ੍ਰੀ ਹੈਗੀ ਆ।
ਸ਼ਿਪਿੰਗ ਵੀ ਫ੍ਰੀ ਹੈਗੀ ਭਾਜੀ, ਸ਼ਿਪਿੰਗ ਫ੍ਰੀ। ਸਾਰਾ ਖਰਚਾ ਕੋਰੀਅਰ ਦਾ ਜੋ ਖਰਚਾ ਹੋਏਗਾ ਸਾਡਾ ਹੋਏਗਾ। ਹੋਰ ਦੱਸੋ, ਸਿਰਫ ਤੁਸੀਂ ਮਾਲ ਮਾਲ ਦੇ ਪੈਸੇ ਦੇਣੇ ਆ, ਹੋਰ ਇਸ ਤੋਂ ਇਲਾਵਾ ਕੋਈ ਪੈਸੇ ਦੇਣੇ। ਨੈਟ ਦੇ ਸੂਟ ਲੈ ਲਓ, ਪਿਓਰ ਦੇ ਲੈ ਲਓ, ਔਰਗੰਜਾ ਦੇ ਲੈ ਲਓ, ਸ਼ਿਮਰ ਦੇ ਲੈ ਲਓ, ਹਰ ਤਰ੍ਹਾਂ ਦੇ ਸੂਟ ਭਾਜੀ ਚਾਰ ਚਾਰ। ਇਹ ਸਿਰਫ ਸੈਂਪਲ ਦਿਖਾ ਰਿਹਾ। ਤੁਸੀਂ ਮੈਨੂੰ ਇਹਦੇ ਕਹੋ ਭਾਜੀ ਪੰਜਾਹ ਸੂਟ ਦੇ ਦੇ, ਸੌ ਸੂਟ ਦੇ ਦੇ, ਹਜ਼ਾਰ ਸੂਟ ਦੇ ਦੇ, ਕੁਆਂਟੀਟੀ ਬਲਕ 'ਚ ਮਾਲ ਵੇਚਦੇ ਆ, ਬਲਕ ਹੀ ਜੀ ਵਪਾਰ ਕਰਦੇ ਆ ਭਾਜੀ।
ਹੂੰ
ਆ ਦੇਖੋ, ਜਿੰਨਾ ਮਰਜ਼ੀ ਮਾਲ ਲੈ ਜਾਓ, ਕੁਆਂਟੀਟੀ ਬਲਕ ਦੇ ਅੰਦਰ ਮਾਲ ਹੈਗਾ, ਜਿੰਨਾ ਮਰਜ਼ੀ ਚੱਕ ਲਓ ਭਾਜੀ, ਚਾਰ ਸੌ, ਪੰਜ ਸੌ, ਛੇ ਸੌ। ਦੇਖੋ
ਆਹ ਦੇਖੋ ਜੀ, ਤੁਸੀਂ ਚਾਹੇ ਫੋਟੋ ਵਾਲੇ ਸੂਟ ਲੈਣੇ ਆ, ਮਾਡਰਨ ਵਾਲੇ, ਬੁਟੀਕਾਂ ਲੈਣੇ ਆ, ਇਹ ਵੀ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਭਾਜੀ, ਰੇਟ ਦੱਸਾਂਗਾ, ਤੁਸੀਂ ਕਹੋਗੇ ਭਾਜੀ ਕਮਾਲ ਹੋ ਗਈ ਐਦਾਂ ਰੇਟ।
ਹਾਂ
ਭਾਜੀ ਰੇਟ ਇਹਦਾ ਬਾਜ਼ਾਰ ਦੇ ਘੱਟੋ ਘੱਟ ਵੀ ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਬਾਜ਼ਾਰ ਦੇ ਅੰਦਰ, ਲੋਕਾਂ ਨੇ ਸੇਲ ਲਾਈ ਹੋਈ ਹੈ।
ਹਾਂਜੀ।
ਲੋ ਭੈਣ ਜੀ, ਹਜ਼ਾਰ ਰੁਪਏ ਦਾ ਸੂਟ ਹੈ, ਲੈਸ ਕਰਕੇ ਤੁਹਾਨੂੰ ਪੈਣਾ ਪੰਜ ਸੌ ਰੁਪਏ ਦਾ।
ਪਰ Ekcom Collection ਤੇ ਪੈਣਾ ਮਾਤਰ ਦੋ ਸੌ ਨੱਬੇ ਰੁਪਏ ਦਾ, ਦੋ ਸੌ ਨੱਬੇ ਰੁਪਏ ਦਾ, ਨਾਲੇ ਬਾਹਾਂ ਵੀ ਕਢਾਈਆਂ, ਸੂਟ ਵੀ ਕਢਾਈ, ਸਾਢੇ ਨੌ ਮੀਟਰ ਕਪੜਾ, ਲਾਈਨਿੰਗ ਵੀ ਨਾਲ।
ਹਜ਼ਾਰ ਵਾਲਾ ਸੂਟ ਦੋ ਸੌ ਨੱਬੇ ਚ। ਲਓ ਜੀ, ਦੁਕਾਨਦਾਰ ਕੋਈ ਅਫਗਾਨੀ, ਕੋਈ ਪਾਕਿਸਤਾਨੀ ਕਹਿ ਕਹਿ ਕੇ ਹਜ਼ਾਰ, ਇੱਥੇ ਦੋ ਸੌ ਨੱਬੇ ਰੁਪਏ ਚ ਦਵਾਂਗੇ।
ਭਾਜੀ ਬਲਕ ਵਿੱਚ ਦੇਵਾਂਗੇ। ਆਹ ਦੇਖੋ ਭਾਜੀ, ਕੁਆਂਟੀਟੀ ਮਾਲ ਹੈਗਾ ਬਲਕ ਦੇ ਅੰਦਰ, ਜਿੰਨਾ ਮਰਜ਼ੀ ਮਾਲ ਚੱਕੋ। ਆਹ ਖਾਨੇ ਦੇ ਖਾਨੇ ਆਣਗੇ ਭਾਜੀ, ਇਹ ਸੈਂਪਲ ਆਣਗੇ ਸੈਂਪਲ, ਪੰਜ ਪੰਜ ਹਜ਼ਾਰ ਵਾਲੇ, ਚਾਰ ਚਾਰ ਹਜ਼ਾਰ ਵਾਲੇ ਸੂਟ ਅੱਧੇ ਰੇਟ ਤੇ ਮਾਲ ਮਿਲਣਾ, ਅੱਧੇ ਰੇਟ ਤੇ। ਆਹ ਦੇਖੋ, ਇਹਦੇ ਤੁਹਾਨੂੰ ਕਿੰਨੇ ਸੂਟ ਚਾਹੀਦੇ ਆ? ਪੰਜਾਹ ਚਾਹੀਦੇ ਆ, ਸੌ ਚਾਹੀਦੇ ਆ, ਦੋ ਸੌ ਚਾਹੀਦੇ ਆ, ਪੰਜ ਸੌ ਚਾਹੀਦੇ ਆ, ਹਜ਼ਾਰ ਚਾਹੀਦੇ ਆ, ਤੁਸੀਂ ਬੋਲੋ।
ਹੂੰ
ਇਹ ਸਿਰਫ ਸਾਡਾ ਜਿੰਨਾ ਦੇਖ ਰਹੇ ਹੋ ਸਾਰਾ ਸੈਂਪਲ ਲੱਗਿਆ। ਤੁਸੀਂ ਬੋਲੋ ਭਾਜੀ ਇਹ ਪੰਜਾਹ ਸੂਟ ਦੇ ਦੇ, ਪੰਜਾਹ ਦੇ ਦਾਂਗਾ। ਤੁਸੀਂ ਕਹੋ ਸੌ ਦੇ ਦਿਓ, ਸੌ ਦੇ ਦਾਂਗਾ।
ਬਾਈ ਜੀ, ਡਿਜ਼ਾਈਨ ਨਹੀਂ ਦੇਖੇ ਕਿਸੇ ਦੁਕਾਨ ਤੇ ਇਦਾਂ ਦੇ,
ਭਾਜੀ ਡਿਜ਼ਾਈਨ ਤਾਂ ਮੈਂ ਤੁਹਾਨੂੰ ਇੰਨੇ ਦੇ ਦਾਂਗਾ ਤਾਂ ਪਹਿਲੀ ਮੰਜ਼ਿਲ ਤੇ ਖੜੋ ਆ, ਤੁਹਾਨੂੰ ਦੂਜੀ ਮੰਜ਼ਿਲ ਲੈ ਕੇ ਚੱਲਦਾ, ਤੀਜੀ ਮੰਜ਼ਿਲ ਲੈ ਕੇ ਚੱਲਦਾ, ਤੁਸੀਂ ਦੇਖੋਗੇ ਭਾਜੀ ਕੁਆਂਟੀਟੀ ਬਲਕ ਦੇ ਸਾਹਮਣੇ ਅੱਧੇ ਤੋਂ ਅੱਧੇ ਰੇਟ ਤੇ ਮਾਲ ਮਿਲਣਾ। ਆਹ ਦੇਖੋ ਭਾਜੀ, ਪੂਰਾ ਚੈਲੰਜ ਹੈ, ਕੋਈ ਦੇ ਦੇ ਭਾਜੀ। ਆਹ ਲਓ ਭਾਜੀ, ਪਚਾਨਵੇਂ ਰੁਪਏ ਦਾ ਸੂਟ ਦੀ ਗੱਲ ਆ। ਦੇਖੋ, ਜਿੰਨੇ ਮਰਜ਼ੀ ਲੈ ਲਓ, ਸੌ ਲੈ ਲਓ, ਹਜ਼ਾਰ ਲੈ ਲਓ, ਪੰਜ ਸੌ ਲੈ ਲਓ, ਜਿੰਨੇ ਮਰਜ਼ੀ ਪ੍ਰਿੰਟ ਲੈ ਲਓ ਭਾਜੀ।
ਪ੍ਰਿੰਟ ਬੜੇ ਸੋਹਣੇ ਆ।
ਪਚਾਨਵੇਂ ਰੁਪਏ ਦਾ ਸੂਟ ਆ, ਕੋਈ ਦੇ ਦੇ, ਮਾਈ ਦਾ ਲਾਲ ਗਰੰਟੀ ਆ। ਪਚਾਨਵੇਂ ਪੂਰੇ ਅੰਬਾਲੇ ਸ਼ਹਿਰ 'ਚ ਨਹੀਂ ਦੇ ਸਕਦਾ।
ਹੂੰ
ਪਚਾਨਵੇਂ ਰੁਪਏ ਦਾ ਸੂਟ ਆ ਭਾਜੀ, ਪਚਾਨਵੇਂ ਰੁਪਏ ਦਾ। ਆਹ ਦੇਖੋ,
ਦੇਖੋ, ਜਿਹੜੇ ਬਾਜ਼ਾਰਾਂ 'ਚ ਚਾਰ ਚਾਰ ਸੌ, ਪੰਜ ਪੰਜ ਸੌ ਦੇ ਸੂਟ ਆ, Ekcom Collection ਨੇ ਕਰਤੇ ਆ ਪਚਾਨਵੇਂ ਰੁਪਏ ਦਾ ਸੂਟ, ਸੌ ਰੁਪਏ ਤੋਂ ਹੀ ਪੰਜ ਰੁਪਏ ਘੱਟ ਕਰਤਾ। ਪ੍ਰਿੰਟ ਬਹੁਤ ਮਿਲ ਜਾਣੇ ਆ, ਡਿਜ਼ਾਈਨ ਬਹੁਤ ਮਿਲ ਜਾਣੇ ਆ, ਕੱਟ ਪੂਰੀ ਨਵੀਂ ਨਵੀਂ ਵੈਰਾਈਟੀ ਤੁਹਾਨੂੰ ਪਚਾਨਵੇਂ ਰੁਪਏ ਦਾ ਸੂਟ ਦਵਾਂਗੇ।
ਮੁੱਠੇ ਪਕੜਾ ਭਾਜੀ, ਕੁਆਂਟੀਟੀ ਮਾਲ ਆਂਦਾ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਦੇਖੋ, ਸਾਢੇ ਤਿੰਨ ਸੌ ਰੁਪਏ, ਸਾਢੇ ਚਾਰ ਸੌ ਰੁਪਿਆ ਦੇ ਬਈ ਮਾਲ ਦੇ। ਇਹ ਬੰਡਲ ਦੇ ਬੰਡਲ ਆਣਗੇ, ਤਿੰਨ ਸੌ ਨੱਬੇ ਰੁਪਏ, ਚਾਰ ਸੌ ਨੱਬੇ ਰੁਪਏ। ਆਹ ਦੇਖੋ ਭਾਜੀ, ਪੰਜ ਸੌ ਨੱਬੇ ਰੁਪਏ। ਚੱਕ ਭਾਜੀ, ਦਿਓ ਜੀ ਭਾਜੀ ਦੇ ਪਸੰਦ ਦਾ ਸੂਟ ਵੀ ਚੱਕੋ, ਸਾਢੇ ਤਿੰਨ ਸੌ ਰੁਪਏ। ਹੋਰ ਤਿੰਨ ਸੌ ਪੰਜਾਹ ਰੁਪਏ ਭਾਜੀ।
ਅੱਛਾ, ਤਿੰਨ ਸੌ ਪੰਜਾਹ ਰੁਪਏ 'ਚ।
ਇਹ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਵਾਲੇ ਸੂਟ ਸੱਤ ਸੌ ਰੁਪਏ ਦਾ, ਅੱਠ ਸੌ ਰੁਪਏ ਦਾ। ਆਹ ਦੇਖੋ ਭਾਜੀ, ਕੁਆਂਟੀਟੀ ਮਾਲ, ਜਿੰਨਾ ਮਰਜ਼ੀ ਮਾਲ ਚੱਕੋ। ਆਹ ਦੇਖੋ, ਬਲਕ ਹੀ ਚੱਕੋ, ਕੁਆਂਟੀਟੀ ਮਾਲ, ਇੱਕ ਇੱਕ ਨਾਲ ਦੇ ਹਜ਼ਾਰ ਹਜ਼ਾਰ ਸੂਟ, ਦੋ ਦੋ ਹਜ਼ਾਰ ਸੂਟ ਚਾਹੀਦੇ, ਉਹ ਵੀ ਮਿਲ ਜਾਣਗੇ।
ਦੇਖੋ, ਸਰਦਾਰ ਜੀ ਨੇ ਲਾਤੀਆਂ ਵੱਡੀਆਂ ਆਫਰਾਂ, ਦੁਕਾਨ ਲਟਾਉਣ ਤੇ ਆ ਗਏ ਆ। ਲੁੱਟ ਲਓ ਮੇਲਾ, ਛੇਤੀ ਆ ਜਾਓ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਟ ਦਾ ਕੱਪੜਾ ਜਿਹਨੇ ਲੈਣਾ, ਪੰਜਾਬ ਤੋਂ ਆ ਜਾਓ, ਹਰਿਆਣੇ ਤੋਂ ਆ ਜਾਓ, ਰਾਜਸਥਾਨ, ਜੰਮੂ, ਜਿੱਥੋਂ ਮਰਜ਼ੀ, ਹਿਮਾਚਲ ਤੋਂ ਆ ਜਾਓ, ਤੁਹਾਡੇ ਲੱਖਾਂ ਰੁਪਏ ਬਚ ਜਾਣੇ ਆ। ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ, ਇੱਥੇ ਚਾਲੀ ਹਜ਼ਾਰ ਦਾ। ਜਿਹੜਾ ਬਾਜ਼ਾਰ 'ਚ ਹੈਵੀ ਤੁਸੀਂ ਦੋ ਲੱਖ ਰੁਪਏ ਦੀ ਸ਼ਾਪਿੰਗ ਕਰਨੀ ਆ, ਇੱਥੇ ਅੱਸੀ ਹਜ਼ਾਰ 'ਚ। ਬਾਈ ਜੀ, ਕਹਿੰਦੇ ਲਹਿੰਗੇ 'ਚ ਬੜੀ ਮਸ਼ਹੂਰੀ ਆਪਣੀ,
ਭਾਜੀ ਲਹਿੰਗਾ ਦਾ ਕੁਛ ਵੀ, ਸੂਟ ਦੇ ਰੇਟ ਦਾ ਕੁਛ ਵੀ ਨਹੀਂ, ਜਮਾ ਹੀ ਰੈਂਟ ਤੋਂ ਵੀ ਸਸਤੇ ਲਹਿੰਗੇ ਦੇਣ ਲੱਗੇ। ਆਓ, ਮੈਂ ਤੁਹਾਨੂੰ ਉੱਪਰ ਲੈ ਕੇ ਚੱਲਦਾ ਭਾਜੀ।
ਵੈਰਾਈਟੀ ਵਰੂਟੀ ਹੈਗੀ ਲਹਿੰਗੇ 'ਚ ਤਾਂ ਆਪਣੇ ਕੋਲ?
ਭਾਜੀ ਲਹਿੰਗੇ ਛੋੜੋ, ਸੂਟਾਂ ਨਾਲੋਂ ਦਸ ਗੁਣਾ ਜ਼ਿਆਦਾ ਵੈਰਾਈਟੀ ਹੈ ਲਹਿੰਗੇ 'ਚ।
ਚਲੋ ਦੇਖ ਲੈਂਦੇ ਆਪਾਂ ਵੀ ਫੇਰ। ਸੋ ਬਾਈ ਜੀ, ਆਹ ਤਾਂ ਕਮਾਲ ਕੀਤੀ ਵੀਰੇ, ਵੱਡੇ ਵੱਡੇ ਸਟੂਡੀਓ ਜਿੱਦਾਂ ਲਹਿੰਗੇ ਹੁੰਦੇ, ਬੜੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ।
ਭਾਜੀ ਲਹਿੰਗੇ ਹੈ ਸਾਰੇ ਬ੍ਰਾਈਡਲ ਲਹਿੰਗੇ, ਇਹ ਤਾਂ ਕੁਝ ਵੀ ਨਹੀਂ ਹੈਗੇ। ਜੋ ਵੀ ਸੈਲੀਬ੍ਰਿਟੀ ਪੀਸ ਦੇਖਦੇ ਹੋ ਤੁਸੀਂ ਸੀਰੀਅਲ ਵਿੱਚ, ਮੂਵੀ ਵਿੱਚ, ਜਿੱਥੇ ਜਿੱਥੇ ਮਰਜ਼ੀ ਮਰਜ਼ੀ ਪੀਸ ਦੇਖਦੇ ਹੋ, ਇਹ ਸਾਰੇ ਪੀਸ ਹੈਗੇ ਸੈਲੀਬ੍ਰਿਟੀ ਪੀਸ।
ਹਾਂਜੀ
ਤਿੰਨ ਤਿੰਨ ਲੱਖ ਵਾਲੇ, ਚਾਰ ਚਾਰ ਲੱਖ ਵਾਲੇ ਲਹਿੰਗੇ ਇੱਥੇ ਕੁੰਜੀ ਚੰਦ ਰੁਪਏ ਚ ਮਿਲ ਜਾਣੇ ਭਾਜੀ, ਚੰਦ ਰੁਪਏ 'ਚ।
ਜੀ
ਮਤਲਬ ਕਿਰਾਏ ਤੋਂ ਵੀ ਸਸਤਾ ਲਹਿੰਗਾ ਦੇ ਦਿਆਂਗਾ, ਕਿਰਾਏ ਤੋਂ ਵੀ ਸਸਤਾ ਲਹਿੰਗਾ।
ਜੀ।
ਇਹ ਦੇਖੋ ਭਾਜੀ, ਲਹਿੰਗਾ ਜਿਹੜਾ ਮਰਜ਼ੀ ਲੈ ਲਓ। ਆਹ ਦੇਖੋ ਭਾਜੀ, ਘੇਰੇ ਦੇਖੋ, ਘੇਰੇ ਛੇ ਛੇ ਮੀਟਰ ਦੇ ਘੇਰੇ, ਐਨੇ ਵੱਡੇ ਵੱਡੇ ਘੇਰੇ ਜੋ ਕੋਈ ਵੀ ਨਹੀਂ ਦੇ ਸਕਦਾ ਪੂਰੇ ਅੰਬਾਲੇ ਦੇ ਅੰਦਰ। ਔਰ ਡਬਲ ਦੁਪੱਟੇ ਨਾਲ ਹੈ ਭਾਜੀ, ਦੋ ਦੋ ਦੁਪੱਟੇ ਨਾਲ, ਇੱਕ ਦੁਪੱਟਾ ਨਾਲ, ਨਾਲੇ ਬੈਲਟ, ਨਾਲੇ ਦੁਪੱਟਾ, ਨਾਲੇ ਚੋਲੀ। ਇਹਦੇ ਅਗਰ ਮੈਂ ਰੇਟ ਦੀ ਗੱਲ ਕਰਾਂ ਨਾ, ਮੈਂ ਨਹੀਂ ਕਹਿੰਦਾ, ਤੁਸੀਂ ਇੰਸਟਾ ਤੇ ਸਰਚ ਕਰ ਲਓ, ਤੁਸੀਂ ਗੂਗਲ ਤੇ ਸਰਚ ਕਰ ਲਓ, ਫੇਸਬੁੱਕ ਤੇ ਚੈੱਕ ਕਰ ਲਓ, ਜਿੱਥੇ ਮਰਜ਼ੀ ਚੈੱਕ ਕਰ ਲਓ, ਢਾਈ ਢਾਈ ਲੱਖ ਰੁਪਏ ਦੇ ਲਹਿੰਗੇ ਹੈਗੇ, ਢਾਈ ਢਾਈ ਲੱਖ ਰੁਪਏ ਦੇ।
ਪਰ ਬਾਈ ਜੀ, ਅਸੀਂ ਢਾਈ ਲੱਖ ਰੁਪਇਆ ਕਿਉਂ ਖਰਚੀਏ? ਵੀਹ ਪੱਚੀ ਹਜ਼ਾਰ ਚ ਅਸੀਂ ਕਿਰਾਏ ਤੇ ਲੈ ਲੈਣਾ ਲਹਿੰਗਾ ਇਹ।
ਭਾਜੀ ਵੀਹ ਹਜ਼ਾਰ ਪੱਚੀ ਹਜ਼ਾਰ ਛੋੜੋ, ਮੈਂ ਅੱਧੇ ਰੇਟ ਤੇ ਕਿਰਾਏ ਤੇ ਦੇਵਾਂਗਾ, ਅੱਧੇ ਰੇਟ ਤੇ ਕਿਰਾਏ ਤੇ, ਤੁਸੀਂ ਸੋਚ ਵੀ ਨਹੀਂ ਸਕਦੇ। ਦੋ ਦੋ ਲੱਖ ਵਾਲੇ ਲਹਿੰਗੇ ਕਿ ਕੋਈ ਦਸ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ, ਕੋਈ ਵੀਹ ਹਜ਼ਾਰ ਦਾ, ਕੋਈ ਪੱਚੀ ਹਜ਼ਾਰ ਦਾ। ਲਹਿੰਗੇ ਦੇ ਘੇਰੇ ਦੇਖੋ ਭਾਜੀ, ਘੇਰੇ। ਰੇਟ ਐਸੇ ਦੇ ਦਾਂਗਾ, ਪੂਰੇ ਅੰਬਾਲੇ ਘੁੰਮ ਲੈਣਾ, ਕੋਈ ਲਹਿੰਗਾ ਦੇ ਦੇਗਾ ਭਾਜੀ। ਘੇਰੇ ਸਭ ਤੋਂ ਵੱਡੀ ਗੱਲ ਘੇਰੇ, ਬਾਰ-ਬਾਰ ਕਹਿ ਰਿਹਾ ਘੇਰੇ ਤੇ ਨਜ਼ਰ ਮਾਰੋ, ਘੇਰੇ ਤੇ। ਇਹ ਦੇਖੋ ਭਾਜੀ, ਰੇਟ ਸੁਣੋਗੇ ਕੰਨਾਂ ਦੇ ਪਰਦੇ ਫਟ ਜਾਣਗੇ। ਰੇਟ ਆਉਣ ਵਾਲਾ ਭਾਜੀ ਇਹਦਾ ਤਿੰਨ ਹਜ਼ਾਰ ਦੋ ਸੌ ਰੁਪਏ, ਬੱਤੀ ਸੌ ਰੁਪਏ ਦਾ ਲਹਿੰਗਾ ਦੇ ਦਾਂਗਾ, ਬੱਤੀ ਸੌ ਰੁਪਏ ਦਾ, ਬੱਤੀ ਸੌ ਰੁਪਏ ਦਾ ਲਹਿੰਗਾ।
ਬੱਤੀ ਸੌ ਰੁਪਏ ਦਾ ਲਹਿੰਗਾ। ਉਹ ਤੁਹਾਡਾ ਭਲਾ ਹੋਵੇ, ਸਰਦਾਰ ਜੀ ਨੇ ਕਰਤਾ, ਸਰਦਾਰ ਜੀ ਨੇ ਕਰਤਾ ਧਮਾਕਾ, ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਦੇ ਲਹਿੰਗੇ, ਲੈ ਜਾਓ ਬੱਤੀ ਸੌ ਰੁਪਏ 'ਚ, ਸਿਰਫ ਬੱਤੀ ਸੌ ਰੁਪਏ 'ਚ ਲਹਿੰਗਾ।
ਆਹ ਦੇਖੋ ਭਾਜੀ, ਬੱਤੀ ਸੌ ਛੋੜੋ, ਆਹ ਚੱਕੋ ਸਾਢੇ ਅੱਠ ਸੌ ਰੁਪਏ ਦਾ ਲਹਿੰਗਾ, ਅੱਠ ਸੌ ਪੰਜਾਹ ਦਾ ਲਹਿੰਗਾ, ਪੈਂਤੀ ਸੌ ਰੁਪਏ ਦਾ ਬਾਜ਼ਾਰ 'ਚ ਮਿਲਣ ਵਾਲਾ ਕਿਰਾਏ।
ਅੱਠ ਸੌ ਪੰਜਾਹ ਦਾ ਲਹਿੰਗਾ ਭਾਜੀ, ਪਾਰਟੀ ਵੇਅਰ ਲਹਿੰਗਾ ਏ।
ਭਾਜੀ ਪਾਰਟੀ ਵੇਅਰ ਕਹਿ ਰਿਹਾ, ਕਿਰਾਏ ਤੇ ਲੈਣ ਚਲੇ ਜਾ, ਪੰਦਰਾਂ ਸੌ ਰੁਪਇਆ ਰੈਂਟ ਰੈਂਟ ਇਹਦਾ।
ਦੇਖੋ, ਬਾਜ਼ਾਰ 'ਚ ਜਾਓਗੇ ਪੈਂਤੀ ਸੌ ਰੁਪਏ ਦਾ ਮੁੱਲ ਮਿਲਣਾ, ਦੋ ਹਜ਼ਾਰ ਪੰਦਰਾਂ ਸੌ ਕਿਰਾਇਆ, ਪਰ ਸਾਡੇ ਕੋਲ ਆ ਜਾਓ ਅੱਠ ਸੌ ਪੰਜਾਹ ਦਾ ਲਹਿੰਗਾ ਲੈ ਜਾਓ।
ਅੱਠ ਸੌ ਪੰਜਾਹ ਰੁਪਏ ਦਾ ਲਹਿੰਗਾ ਕੋਈ ਦੇ ਦੇ ਭਾਜੀ। ਹੋਰ ਛੱਡੋ, ਐ ਲੋ ਭਾਜੀ ਪੰਦਰਾਂ ਸੌ ਰੁਪਏ ਦਾ ਲਹਿੰਗਾ, ਪੰਦਰਾਂ ਸੌ ਰੁਪਏ ਦਾ
ਭਾਜੀ, ਬੜਾ ਹੈਵੀ ਡਿਜ਼ਾਈਨਰ ਪੀਸ ਆ ਇਹ,
ਭਾਜੀ, ਪੰਦਰਾਂ ਸੌ ਦਾ। ਸੁਣ ਲਓ, ਪੰਦਰਾਂ ਸੌ ਦਾ ਕਿਰਾਇਆ ਹੈ। ਮੈਂ ਤੁਹਾਨੂੰ ਕੀ ਕਿਹਾ ਸੀ, ਕਿਰਾਏ ਨਾਲੋਂ ਸਸਤਾ ਲਹਿੰਗਾ, ਸਾਢੇ ਛੇ ਸੌ ਰੁਪਏ ਦਾ ਲਹਿੰਗਾ, ਛੇ ਸੌ ਪੰਜਾਹ ਦਾ ਲਹਿੰਗਾ, ਦੁਪੱਟਾ ਵੀ ਭਾਰੀ, ਚੋਲੀ ਵੀ ਭਾਰੀ।
ਛੇ ਸੌ ਪੰਜਾਹ ਦਾ ਲਹਿੰਗਾ। ਉਹ ਤੁਹਾਡਾ ਬਾਜ਼ਾਰ 'ਚ ਜਾਓਗੇ ਪੰਦਰਾਂ ਸੌ ਰੁਪਏ ਦਾ ਕਿਰਾਇਆ, ਪਰ ਸਾਡੇ ਕੋਲ ਲੈ ਜਾਓ ਸਾਢੇ ਛੇ ਸੌ ਰੁਪਏ ਦਾ, ਛੇ ਸੌ ਪੰਜਾਹ ਰੁਪਏ ਦਾ ਲਹਿੰਗਾ,
ਆ ਲੋ ਭਾਜੀ, ਇਹ ਤਾਂ ਕੁਛ ਵੀ ਨਹੀਂ। ਆ ਲੋ ਭਾਜੀ, ਬਾਜ਼ਾਰ ਦੇ ਅੰਦਰ ਰੈਂਟ ਰੈਂਟ ਖਾਲੀ ਚਾਲੀ ਹਜ਼ਾਰ ਰੁਪਏ ਦਾ, ਵੀਹ ਹਜ਼ਾਰ ਰੁਪਏ ਦਾ, ਤੀਹ ਹਜ਼ਾਰ ਰੁਪਏ ਦਾ ਲਹਿੰਗਾ ਤੁਹਾਨੂੰ ਮਿਲਣਾ ਸਿਰਫ ਤਿੰਨ ਹਜ਼ਾਰ ਨੌ ਸੌ ਰੁਪਏ ਦਾ।
ਚਾਰ ਹਜ਼ਾਰ ਰੁਪਏ ਦਾ ਵੀ ਸਸਤਾ।
ਹਾਂਜੀ, ਚਾਰ ਹਜ਼ਾਰ ਤੋਂ ਨੌ ਸੌ। ਆਇਆ। ਦੇਖੋ ਭਾਜੀ ਘੇਰੇ ਦੇਖੋ, ਘੇਰੇ ਬਹੁਤ ਭਾਜੀ ਹੈਵੀ ਹੈਵੀ ਘੇਰੇ, ਹੈਵੀ ਹੈਵੀ ਘੇਰੇ ਭਾਜੀ।
ਭਾਜੀ, ਇਹਦਾ ਬਹੁਤ ਸੋਹਣਾ ਲਹਿੰਗਾ, ਬਹੁਤ ਸੋਹਣਾ। ਇਹ ਤਾਂ ਇਹਦਾ ਫਿਲਮਾਂ ਦੇ ਵਿੱਚ ਐਕਟਰੀਆਂ ਦੇ ਪਾਏ ਦੇਖੇ ਆ।
ਇਹ ਸੈਲੀਬ੍ਰਿਟੀ ਪੀਸ ਨੇ, ਸੈਲੀਬ੍ਰਿਟੀ ਪੀਸ। ਲਹਿੰਗੇ ਦੇਖੋ, ਚੱਕ ਨਹੀਂ ਚੱਕੇ ਨਹੀਂ ਹੋਣੇ, ਐਡੇ ਭਾਰੇ ਭਾਰੇ ਲਹਿੰਗੇ, ਐਡੇ ਭਾਰੇ ਭਾਰੇ ਡਿਜ਼ਾਈਨ। ਘੇਰੇ ਦੇਖੋ ਘੇਰੇ, ਅੱਠ ਅੱਠ ਮੀਟਰ ਦੇ ਲਹਿੰਗੇ, ਨੌ ਨੌ ਮੀਟਰ ਦੇ ਲਹਿੰਗੇ।
ਦੇਖੋ ਜੀ, ਜਿਹੜੇ ਰਾਇਲ ਘਰਾਂ ਦੀਆਂ ਕੁੜੀਆਂ, ਹੁਣ ਤੁਹਾਨੂੰ ਕਿਰਾਏ ਤੇ ਲਹਿੰਗੇ ਪਾਉਣ ਦੀ ਲੋੜ ਨਹੀਂ। ਤੁਹਾਡੇ ਸੁਪਨੇ ਹੁੰਦੇ ਵੀ ਫਿਲਮ ਵਾਲੇ ਰਾਇਲ ਲਹਿੰਗੇ ਲੈਣੇ, ਲੈ ਜਾਓ ਕਿਰਾਏ ਨਾਲੋਂ ਵੀ ਸਸਤੇ ਲਹਿੰਗੇ।
ਇਸ ਤੇ ਫੋਕਸ ਕਰੋ। ਆ ਲੋ ਭਾਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਲਹਿੰਗਾ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਲਹਿੰਗਾ। ਆਹ ਦੇਖੋ ਭਾਜੀ।
ਬਾਈ ਜੀ, ਇੱਕ ਲੱਖ ਪੈਂਹਠ ਹਜ਼ਾਰ ਦਾ ਲਹਿੰਗਾ ਨਾ ਬਾਜ਼ਾਰ ਦਾ, Ekcom Collection ਦਾ ਰੇਟ ਕੀ ਆ?
ਭਾਜੀ ਮੈਂ ਤੁਹਾਨੂੰ ਦੱਸਿਆ ਤਾਂ ਰੈਂਟ ਤੋਂ ਵੀ ਸਸਤਾ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਰੁਪਏ।
ਲਓ, ਡੇਢ ਡੇਢ ਲੱਖ ਵਾਲੇ ਲਹਿੰਗੇ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਚ ਕਰਤੇ ਸਰਦਾਰ ਜੀ ਨੇ, ਪਾਤੇ ਪਟਾਕੇ।
ਆਹ ਦੇਖੋ ਭਾਜੀ ਲਹਿੰਗਾ ਦੇਖੋ, ਲਹਿੰਗਾ ਪੂਰਾ ਚੈਲੰਜ ਹੈ, ਪੂਰਾ ਚੈਲੰਜ। ਆਹ ਦੇਖੋ ਭਾਜੀ, ਅਗਰ ਮੈਂ ਰੇਟ ਦੀ ਗੱਲ ਕਰਾਂ, ਬੱਤੀ ਹਜ਼ਾਰ ਰੁਪਏ ਦਾ ਲਹਿੰਗਾ, ਬੱਤੀ ਹਜ਼ਾਰ ਰੁਪਏ ਦਾ। ਤੁਹਾਨੂੰ ਕਿੰਨੇ ਦਾ ਦੇਣਾ? ਸਿਰਫ ਬੱਤੀ ਸੌ ਦਾ।
ਲਓ, ਹੁਣ ਤੁਹਾਨੂੰ ਕਿਰਾਏ ਤੇ ਲਹਿੰਗੇ ਪਾਉਣ ਦੀ ਲੋੜ ਨਹੀਂ, ਕਿਸੇ ਦੇ ਪੁਰਾਣੇ ਲਹਿੰਗੇ ਪਾਉਣ ਦੀ ਲੋੜ ਨਹੀਂ। ਓਏ ਆਪਣਾ ਲਹਿੰਗਾ ਲੈ ਜਾਓ, ਮੁੱਲ ਦਾ ਲਹਿੰਗਾ, ਕਿਰਾਏ ਨਾਲੋਂ ਵੀ ਸਸਤਾ ਲਹਿੰਗਾ।
ਜੱਡੇ ਦੋ ਜੱਡੇ ਭਾਜੀ, ਅੱਧੇ ਤੋਂ ਅੱਧੇ ਰੇਟ ਤੇ ਲਹਿੰਗੇ ਦੇ ਦਾਂਗੇ। ਪਾਰਟੀ ਵੀਅਰ ਲੈ ਜਾਓ, ਰਿੰਗ ਸੈਰੇਮਨੀ ਵਾਸਤੇ ਲੈ ਜਾਓ, ਜਿੰਦੇ ਮਰਜ਼ੀ ਵਾਸਤੇ ਲਹਿੰਗੇ ਲੈ ਜਾਓ, ਐਸੇ ਐਸੇ ਰੇਟ ਦੇ ਦਾਂਗੇ ਜੋ
ਭਾਜੀ, ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ ਲਹਿੰਗਾ ਇਹ।
ਭਾਜੀ ਮੈਂ ਤੁਹਾਨੂੰ ਕਿਹਾ ਰੈਂਟ ਨਾਲੋਂ ਵੀ ਸਸਤਾ ਲਹਿੰਗਾ ਦਿਆਂਗੇ, ਰੈਂਟ ਨਾਲੋਂ ਵੀ ਸਸਤਾ ਲਹਿੰਗਾ
ਆ ਲਹਿੰਗੇ ਚੈੱਕ ਕਰੋ, ਕਿੰਨੇ ਸੋਹਣੇ ਰੰਗ, ਕਿੰਨੇ ਸੋਹਣੇ ਡਿਜ਼ਾਈਨ, ਲੈ ਜਾਓ ਫ੍ਰੀ ਦੇ ਭਾ ਲਹਿੰਗੇ, ਫ੍ਰੀ ਦੇ ਭਾ।
ਭਾਜੀ, ਫ੍ਰੀ ਤੋਂ ਵੀ ਸਸਤਾ ਲਹਿੰਗਾ ਦੇ ਲਿਖਿਆ। ਲੋ ਪੰਜ ਹਜ਼ਾਰ ਰੁਪਏ ਕਿਰਾਇਆ, ਪੰਜ ਹਜ਼ਾਰ ਰੁਪਏ ਦਾ ਆਪਣਾ ਰੈਂਟ ਹੈ।
ਹੂੰ
ਇਹ ਮੈਂ ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦਾ ਲਹਿੰਗਾ ਦੇ ਦਾਂਗਾ, ਦੋ ਹਜ਼ਾਰ ਰੁਪਏ ਦਾ ਲਹਿੰਗਾ। ਆਹ ਦੇਖੋ
ਆ ਦੇਖੋ, ਸੁਪਨਾ ਨਹੀਂ ਤੁਸੀਂ ਦੇਖ ਰਹੇ, ਤੁਸੀਂ ਸੱਚ ਦੇਖ ਰਹੇ ਹੋ। ਦੋ ਹਜ਼ਾਰ ਚ ਕਿਸੇ ਨੇ ਨਹੀਂ ਦੇਣਾ, ਪਰ ਸਾਡੇ ਕੋਲੋਂ ਦੋ ਹਜ਼ਾਰ ਚ ਭਾਵੇਂ ਦੋ ਸੌ ਲਹਿੰਗਾ ਲੈ ਜਾਓ।
ਆਹ ਲੋ ਭਾਜੀ, ਲਹਿੰਗੇ ਤਾਂ ਕੁਝ ਵੀ ਨਹੀਂ ਹੈ, ਉੱਪਰ ਲੈ ਕੇ ਚੱਲਾਂਗਾ ਜੇ ਗੋਦਾਮ ਵਿੱਚ।
ਹੂੰ
ਸੂਟਾਂ ਨਾਲੋਂ ਜ਼ਿਆਦਾ ਵੈਰਾਈਟੀ ਲਹਿੰਗੇ ਦੀ ਹੈ ਆਪਣੇ ਕੋਲੋਂ, ਸੂਟਾਂ ਨਾਲੋਂ।
ਜੀ
ਕੇਰੇ ਦੇਖੋ ਭਾਜੀ, ਕੇਰੇ, ਸਭ ਤੋਂ ਵੱਡੀ ਗੱਲ ਕੇਰੇ ਦੇਖਣ ਦੀ ਲੋੜ ਹੁੰਦੀ ਹੈ। ਕੇਰੇ ਜਿਹੜਾ ਮਰਜ਼ੀ ਰੰਗ ਲੈ ਲਓ, ਜਿਹੜਾ ਵੀ ਤੁਸੀਂ ਸੈਲੀਬ੍ਰਿਟੀ ਦੇਖ ਰਹੇ ਹੋ, ਮਨੀਸ਼ ਮਲਹੋਤਰਾ ਦੇ ਲਹਿੰਗੇ, ਰਿਤੂ ਬਾਜਵਾ ਨੇ ਜੋ ਦੇਖਿਓ, ਕਟਰੀਨਾ ਕੈਫ ਵਾਲੇ ਲਹਿੰਗੇ, ਹਰ ਲਹਿੰਗੇ ਸੈਲੀਬ੍ਰਿਟੀ ਲਹਿੰਗੇ। ਕੋਈ ਵੀ ਤੁਹਾਡੇ ਕੋਲੋਂ ਫੋਟੋ ਹੈ, ਕੋਈ ਵੀ ਲਹਿੰਗਾ ਤੁਹਾਡੇ ਕੋਲੋਂ, ਚਾਹੇ ਉਹ ਦੋ ਲੱਖ ਦਾ, ਚਾਹੇ ਉਹ ਤਿੰਨ ਲੱਖ ਦਾ, ਸਾਡੇ ਕੋਲੋਂ ਫੋਟੋ ਲੈ ਕੇ ਆਓ, ਉਹੀ ਲਹਿੰਗਾ ਤੁਹਾਨੂੰ ਅੱਧੇ ਤੋਂ ਅੱਧੇ ਰੇਟ ਤੇ ਅਸੀਂ ਤਿਆਰ ਕਰਾ ਕੇ ਦੇਵਾਂਗੇ।
ਭਾਜੀ ਉਹ ਲਹਿੰਗਾ ਜ਼ਰੂਰ ਦਿਖਾ ਦਿਓ, ਬੜਾ ਹੀ ਸੋਹਣਾ ਲਹਿੰਗਾ ਯਾਰ ਇਹ ਤਾਂ।
ਭਾਜੀ ਲਹਿੰਗੇ ਤਾਂ ਛੱਡੋ, ਲਹਿੰਗੇ ਤਾਂ ਬਹੁਤ ਹੈਗੇ, ਕਿੰਨੇ ਕੁ ਲਹਿੰਗੇ ਦਿਖਾਵਾਂਗੇ ਭਾਜੀ। ਆਹ ਦੇਖੋ ਲਹਿੰਗੇ ਦੇਖੋ, ਸਭ ਤੋਂ ਵੱਡੀ ਗੱਲ ਮੇਰੇ ਘੇਰੇ ਦੇਖੋ, ਘੇਰੇ ਐਡੇ
ਘੇਰੇ ਵੀ ਖੁੱਲੇ ਡੁੱਲੇ ਹੋਏ, ਡਿਜ਼ਾਈਨ ਵੀ, ਕਢਾਈਆਂ ਉੱਤੇ ਕੰਮ ਦੇਖੋ, ਨੇੜੇ ਕਰਕੇ ਦਿਖਾਓ, ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਜਾਂਦੀਆਂ।
ਆਹ ਦੇਖੋ ਭਾਜੀ, ਰੇਟ ਸੁਣੋਗੇ ਤੁਸੀਂ ਕਹੋਗੇ ਪੈਕ ਕਰ ਦੋ ਪੈਕ। ਇੱਕ ਹਜ਼ਾਰ ਨੌ ਸੌ ਪੰਜਾਹ ਰੁਪਏ ਦਾ ਲਹਿੰਗਾ, ਇੱਕ ਹਜ਼ਾਰ ਨੌ ਸੌ ਪੰਜਾਹ ਰੁਪਏ ਦਾ। ਆਹ ਦੇਖੋ ਭਾਜੀ,
ਲਓ ਆਹ ਦੇਖੋ ਵੀ, ਮੈਨੂੰ ਲੱਗਦਾ ਤੁਸੀਂ ਇਦਾਂ ਦੇ ਰੇਟ, ਇਦਾਂ ਦੇ ਡਿਜ਼ਾਈਨ ਨਹੀਂ ਸੁਣੇ ਹੋਣੇ ਪਹਿਲਾਂ। ਛੇਤੀ ਛੇਤੀ ਆ ਜਾਓ, ਅੰਬਾਲਾ ਸ਼ਹਿਰ ਆਉਣਾ ਤੁਸੀਂ।
ਜ਼ਰੂਰੀ ਨਹੀਂ ਹੈ ਆਪਣੇ ਕੋਲ ਜਿਹੜੇ ਮਰਜ਼ੀ ਰੋਇਲ ਸਿਲਕ ਲੈ ਲਓ, ਔਰਗੰਜਾ ਦੇ ਲੈ ਲਓ, ਪਿਓਰ ਦੇ ਲੈ ਲਓ, ਜਰਕਨ ਦੇ ਲੈ ਲਓ, ਹਰ ਲਹਿੰਗੇ। ਆਹ ਦੇਖੋ ਭਾਜੀ, ਬਨਾਰਸੀ ਲਹਿੰਗਾ ਛੇ ਹਜ਼ਾਰ ਰੁਪਏ ਦਾ ਲਹਿੰਗਾ, ਅੱਠ ਹਜ਼ਾਰ ਰੁਪਏ ਦਾ ਲਹਿੰਗਾ।
ਹੂੰ
ਉਹ ਲਹਿੰਗਾ ਤੁਹਾਨੂੰ ਪੈਣ ਲੱਗਿਆ ਸਿਰਫ ਦੋ ਹਜ਼ਾਰ ਨੌ ਸੌ ਪੰਜਾਹ ਰੁਪਏ ਦਾ।
ਸੋ ਬਹੁਤ ਸੋਹਣੇ ਸੋਹਣੇ ਰੰਗਾਂ 'ਚ ਕਲੈਕਸ਼ਨ ਦੇ ਵਿੱਚ ਤੁਸੀਂ ਆਹ ਵੀ ਦੇਖੋ ਬਾਈ ਜੀ, ਆਹ ਵੀ ਦਿਖਾਓ ਪਲੀਜ਼, ਇਹ ਮੈਨੂੰ ਬੜਾ ਸੋਹਣਾ ਲੱਗਾ ਰੰਗ।
ਭਾਜੀ। ਰੰਗ ਰੋਇਲ ਰੰਗ ਹੈ, ਮਤਲਬ ਜਿੰਨੇ ਵੀ ਬ੍ਰਾਂਡਡ ਕਲਰ ਆਣਗੇ ਹਰ ਤਰ੍ਹਾਂ ਦੇ ਲਹਿੰਗੇ। ਆਹ ਦੇਖੋ ਸਭੇ ਸਾਚੀ ਦੇ ਡਿਜ਼ਾਈਨ, ਜਿੰਨੇ ਮਰਜ਼ੀ ਲਹਿੰਗੇ ਲੈ ਲਓ ਭਾਜੀ। ਕੁੜੀ ਕਹਿੰਦੀ ਹੈ ਬਲੈਕ ਕਲਰ ਦਾ ਲਹਿੰਗਾ ਤੁਸੀਂ ਕਿੱਥੇ ਦੇਗਾ, ਜਿਹੜਾ ਮਰਜ਼ੀ ਕਲਰ ਲੈ ਲਓ, ਭਾਵੇਂ ਬਲੈਕ ਲੈ ਲਓ, ਬਲੂ ਲੈ ਲਓ, ਹਰ ਤਰ੍ਹਾਂ ਦੇ ਰੰਗ, ਪੰਜਾਹ ਤਰ੍ਹਾਂ ਦੇ ਰੰਗ ਮਿਲਣੇ, ਪੰਜਾਹ ਤਰ੍ਹਾਂ ਦੇ ਰੰਗ। ਰੇਟ ਦੀ ਗੱਲ ਕਰਾਂ, ਰੇਟ ਹੈਗਾ ਇਹਦਾ ਬਾਰਾਂ ਹਜ਼ਾਰ ਪੰਜ ਸੌ ਰੁਪਏ ਦਾ। ਮੇਰੇ ਕੋਲੋਂ ਕਿੰਨੇ ਦਾ ਮਿਲਣਾ? ਸਿਰਫ ਤਿੰਨ ਹਜ਼ਾਰ ਨੌ ਸੌ ਰੁਪਏ ਦਾ। ਆਹ ਦੇਖੋ ਭਾਜੀ, ਪਾਰਟੀ ਵੇਅਰ ਚਾਹੀਦੇ ਆ, ਬ੍ਰਾਈਡਲ ਚਾਹੀਦੇ ਆ, ਸਭੇ ਸਾਚੀ ਦੇ ਲਹਿੰਗੇ। ਆਹ ਦੇਖੋ ਭਾਜੀ, ਰੇਟ ਦੀ ਗੱਲ ਕਰਾਂ ਭਾਜੀ, ਬੱਤੀ ਹਜ਼ਾਰ ਰੁਪਏ ਦਾ ਲਹਿੰਗਾ, ਬੱਤੀ ਹਜ਼ਾਰ ਰੁਪਏ ਦਾ। ਤੁਹਾਨੂੰ ਕਿੰਨੇ ਦਾ ਲਾਣਾ? ਸਿਰਫ ਬੱਤੀ ਸੌ ਰੁਪਏ ਦਾ।
ਦੇਖੋ ਜਿਹੜੀਆਂ ਮਾਡਰਨ ਕੁੜੀਆਂ, ਜਿਹੜੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਦੇਖਦੀਆਂ, ਜਿਹੜੀਆਂ ਐਨ ਆਰ ਆਈ ਕੁੜੀਆਂ, ਜਿਹੜੀਆਂ ਰਾਇਲ ਘਰਾਂ ਦੀਆਂ ਕੁੜੀਆਂ, ਉਹਨਾਂ ਦੇ ਲਈ ਖਾਸ ਵੀਡੀਓ ਆ।
ਆ ਲੋ ਭਾਜੀ, ਆ ਲੋ, ਕਟਰੀਨਾ ਕੈਫ ਨੇ ਪਾਇਆ ਸੀ ਲਹਿੰਗਾ, ਕਟਰੀਨਾ ਕੈਫ ਨੇ। ਕੇਰਾ ਦੇਖੋ ਕੇਰਾ, ਆਹ ਦੇਖੋ ਭਾਜੀ, ਡਬਲ ਦੁਪੱਟਾ, ਰੇਟ ਆਸੇ ਦੇ ਦਾਂਗੇ, ਪੂਰੇ ਅੰਬਾਲਾ 'ਚ ਨਹੀਂ ਮਿਲਣਾ ਕਟਰੀਨਾ ਕੈਫ ਵਾਲਾ। ਦੁਪੱਟਾ ਦੇਖੋ ਭਾਜੀ, ਕਿੰਨਾ ਲਾਜਵਾਬ ਦੁਪੱਟਾ ਆਣੇ ਵਾਲਾ। ਦੇਖੋ ਭਾਜੀ, ਦੋ ਦੋ ਦੁਪੱਟੇ ਨਾਲ ਆਣਗੇ, ਦੋ ਦੋ ਦੁਪੱਟੇ।
ਦੇਖੋ ਜੀ, ਰਿਐਲਿਟੀ ਦੇ ਵਿੱਚ ਕਹਿ ਰਹੇ ਆ, ਇਹ ਕਟਰੀਨਾ ਕੈਫ ਵਾਲਾ ਲਹਿੰਗਾ ਭਾਵੇਂ ਗੂਗਲ ਤੇ ਜਾਓ, ਇਹਦੀ ਫੋਟੋ ਖਿੱਚ ਲਓ, ਦੇਖ ਲਓ, ਬਾਜ਼ਾਰ 'ਚ ਦੋ ਲੱਖ, ਢਾਈ ਲੱਖ, ਤਿੰਨ ਤਿੰਨ ਲੱਖ ਰੁਪਈਆ ਲਹਿੰਗੇ ਦਾ ਰੇਟ।
ਆਹ ਦੇਖੋ ਇੱਥੇ ਕੁਛ ਹੀ ਚੰਦ ਰੁਪਈਆ 'ਚ ਮਿਲ ਜਾਣਾ, ਰੁਪਈਆ 'ਚ ਮਿਲਣਾ, ਰੁਪਈਆ 'ਚ, ਨਾ ਤਾਂ ਲੱਖਾਂ 'ਚ ਨਾ ਹਜ਼ਾਰਾਂ 'ਚ, ਰੁਪਈਆ 'ਚ ਲਹਿੰਗੇ ਲੈ ਕੇ ਜਾਓ, ਰੁਪਈਆ 'ਚ। ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ, ਸੱਬੇ ਸਾਚੀ ਦੇ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਲਹਿੰਗਾ, ਕੋਈ ਤਿੰਨ ਹਜ਼ਾਰ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ, ਕੋਈ ਅਠਾਰਾਂ ਸੌ, ਕੋਈ ਸਤਾਰਾਂ ਸੌ, ਕੋਈ ਇੱਕ ਹਜ਼ਾਰ ਰੁਪਏ ਦਾ, ਕੋਈ ਨੌ ਸੌ ਰੁਪਏ ਦਾ, ਕੋਈ ਬਾਰਾਂ ਸੌ ਰੁਪਏ ਦਾ। ਆਹ ਦੇਖੋ ਚੱਕੋ ਪੰਦਰਾਂ ਸੌ ਰੁਪਏ ਦਾ ਲਹਿੰਗਾ। ਆਹ ਦੇਖੋ ਭਾਜੀ, ਪੰਦਰਾਂ ਸੌ ਰੁਪਏ ਦਾ ਲਹਿੰਗਾ।
ਸੋ
ਆਹ ਚੱਕੋ ਭਾਜੀ, ਨੌ ਸੌ ਪੰਜਾਹ ਰੁਪਏ ਦਾ ਲਹਿੰਗਾ। ਆਹ ਦੇਖੋ, ਐਸੇ ਐਸੇ ਰੇਟ ਤੁਹਾਨੂੰ ਪੂਰੇ ਅੰਬਾਲਾ 'ਚ ਨਹੀਂ ਕਿਸੇ ਨੇ ਦੇਣੇ ਭਾਜੀ। ਆਹ ਦੇਖੋ ਬਨਾਰਸੀ ਲਹਿੰਗੇ, ਜਿੰਨੇ ਮਰਜ਼ੀ ਲਹਿੰਗੇ ਚੱਕ ਲਓ ਭਾਜੀ, ਹੈਵੀ ਤੋਂ ਹੈਵੀ ਲਹਿੰਗੇ। ਆਹ ਦੇਖੋ ਭਾਜੀ, ਆਹ ਦੇਖੋ, ਚੱਕੋ ਭਾਜੀ ਬੱਤੀ ਸੌ ਰੁਪਏ ਦਾ ਲਹਿੰਗਾ।
ਲਓ, ਜੇ ਤੁਸੀਂ ਲੈਣੇ ਫਾਇਦੇ, ਸਾਡੇ ਕੋਲ ਸੂਟਾਂ ਦੇ ਵਿੱਚ ਵੈਰਾਈਟੀ ਬਹੁਤ ਆ, ਲਹਿੰਗਿਆਂ ਦੇ ਵਿੱਚ ਤਾਂ ਰਿਕਾਰਡ ਹੀ ਤੋੜ ਦਿੱਤੇ ਹੈਗੇ ਆ।
ਆਹ ਦੇਖੋ ਭਾਜੀ, ਚੱਕੋ ਲਹਿੰਗਾ ਭਾਜੀ, ਚੱਕੋ, ਸਿਰਫ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦਾ ਲਹਿੰਗਾ।
ਹੂੰ
ਲਹਿੰਗੇ ਕਹਿਣ ਦਾ ਮਤਲਬ ਇਹ ਹੈ, ਸਾਢੇ ਛੇ ਸੌ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ, ਸੱਠ ਹਜ਼ਾਰ, ਅੱਸੀ ਹਜ਼ਾਰ, ਦੋ ਦੋ ਲੱਖ ਵਾਲੇ ਲਹਿੰਗੇ ਤੁਹਾਨੂੰ ਇੱਥੇ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਛੇ ਹਜ਼ਾਰ ਰੁਪਏ। ਮਤਲਬ ਮੈਂ ਆਪਣੀ ਭੈਣਾਂ ਨੂੰ ਇੱਕ ਰਿਕੁਐਸਟ ਕਰਾਂਗਾ, ਲਹਿੰਗਾ ਤੁਸੀਂ ਅੱਜ ਤੋਂ ਬਾਅਦ ਮੇਰੀ ਭੈਣ ਨੇ ਰੈਂਟ ਤੇ ਨਹੀਂ ਲੈਣਾ, ਕਿਉਂਕਿ Ekcom Collection ਦੇਣ ਜਾ ਰਿਹਾ ਰੈਂਟ ਤੋਂ ਵੀ ਸਸਤਾ ਲਹਿੰਗਾ ਚੈਲੰਜ ਦੇ ਨਾਲ। ਜਿੰਨਾ ਰੈਂਟ ਹੋਏਗਾ ਉਨੇ ਦਾ ਮੁੱਲ ਦਾ ਲਹਿੰਗਾ ਆਪਣਾ ਲੈ ਜਾਓ।
ਸੋ ਮੈਨੂੰ ਉਮੀਦ ਹੈ ਵੀ ਤੁਸੀਂ ਬਹੁਤ ਸੋਹਣੀ ਵੀਡੀਓ ਪਸੰਦ ਕੀਤੀ ਹੋਣੀ ਆ। ਸੂਟਾਂ ਦੇ ਰੇਟ ਰਿਕਾਰਡ ਤੋੜ ਤੇ, ਲਹਿੰਗਿਆਂ ਨੇ ਤਾਂ ਜਿੱਦਾਂ ਕਹਿੰਦੇ ਵੀ ਲੱਕ ਹੀ ਭੰਨ ਦਿੱਤਾ ਦੁਕਾਨਦਾਰ ਦਾ। ਜਿਹੜੀਆਂ ਲੁੱਟਾਂ ਹੁੰਦੀਆਂ ਸੀ, ਦਸ ਦਸ ਹਜ਼ਾਰ ਦੇ ਲੱਖ ਲੱਖ 'ਚ ਮਿਲਦੇ ਸੀ, ਉਹ ਹੁਣ ਇੱਥੇ ਕੰਮ ਨਹੀਂ ਹੋਣਾ। ਪੰਜਾਹ ਹਜ਼ਾਰ ਵਾਲਾ ਲਹਿੰਗਾ ਦਸ ਹਜ਼ਾਰ 'ਚ ਦਵਾਂਗੇ, ਗਰੰਟੀ ਦਿੰਨੇ ਆ। ਬਹੁਤ ਵੱਡਾ ਨਾਂ ਆ ਹਰਿਆਣੇ ਦੇ ਵਿੱਚ, ਅੰਬਾਲਾ ਸ਼ਹਿਰ ਦੇ ਵਿੱਚ Ekcom Collection ਦਾ। ਬਾਰ-ਬਾਰ ਲੋਕਾਂ ਦੀ ਵੱਡੀ ਡਿਮਾਂਡ ਤੇ ਅੱਜ ਅਸੀਂ ਆਏ ਸੀ। ਹੁਣ ਤੁਹਾਨੂੰ ਸਾਰੀ ਵੀਡੀਓ ਦਿਖਾਤੀ ਆ, ਤੁਸੀਂ ਆ ਜਾਓ, ਬਹੁਤ ਸਾਰਾ ਫਾਇਦਾ ਤੁਹਾਡਾ ਹੋਣਾ। ਕੋਈ ਜਾਣਕਾਰੀ ਲੈਣੀ ਹੋਈ ਤਾਂ ਨੰਬਰ ਸਕਰੀਨ ਤੇ ਹੈਗਾ, ਇੱਥੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Ambala.